ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਦੀ ਇਸ ਖਾਸ ਚਰਚਾ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਤੇ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ Vasda Punjab ਤੇ।
ਧੰਨਵਾਦ ਜੀ।
ਤਾਂ ਸਰ, ਸ਼ੁਰੂਆਤ ਕਰਦੇ ਹਾਂ ਸਵਾਲਾਂ ਤੋਂ ਵੀ ਪੰਚਾਇਤੀ ਰਾਜ ਸੋਧ ਬਿੱਲ ਦੋ ਹਜ਼ਾਰ ਚੌਵੀ ਦੇ ਪਾਸ ਹੋਣ ਨਾਲ ਹੁਣ ਜਿਸ ਤਰ੍ਹਾਂ ਬਲਾਕ ਨੂੰ ਇਕਾਈ ਮੰਨ ਕੇ ਪਿੰਡ ਦੀ ਸਰਪੰਚੀ ਰਿਜ਼ਰਵੇਸ਼ਨ ਹੋਵੇਗੀ, ਇਹ ਫੰਡਾ ਕੀ ਹੈ?
ਲਗਨ ਜੀ, ਪਹਿਲਾਂ ਆਪਾਂ ਗੱਲ ਕਰ ਲਈਏ ਕਿ ਪੰਚਾਇਤੀ ਸੋਧ ਰਾਜ ਬਿੱਲ ਵੀਹ ਸੌ ਚੌਵੀ ਉਹ ਪਾਸ ਹੋਣ ਨਾਲ ਪੰਚਾਇਤੀ ਚੋਣਾਂ ਜਿਹੜੀਆਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਲਟਕੀਆਂ ਆ ਰਹੀਆਂ ਸੀ, ਉਹ ਜਲਦ ਹੋਣ ਦੀ ਸੰਭਾਵਨਾ ਹੋ ਗਈ ਹੈ। ਔਰ ਇਸ ਐਕਟ ਦੀ ਗੱਲ ਕਰੀਏ ਤਾਂ ਪੰਜਾਬ ਪੰਚਾਇਤੀ ਰਾਜ ਐਕਟ ਜਿਹੜਾ ਉੱਨੀ ਸੌ ਚੁਰਾਨਵੇਂ ਆ, ਉਹ 'ਚ ਸੋਧ ਕੀਤੀ ਗਈ ਹੈ। ਉਹ ਸੋਧ ਕਰਕੇ ਮੌਨਸੂਨ ਅਜਲਾਸ 'ਚ ਉਹ ਬਿੱਲ ਜਿਹੜੀਆਂ ਸੋਧਾਂ ਪਾਸ ਕੀਤੀਆਂ ਗਈਆਂ ਤੇ ਉਦੋਂ ਬਾਅਦ 'ਚ ਪੰਜਾਬ ਦੇ ਜਿਹੜੇ ਰਾਜਪਾਲ ਨੇ ਗੁਲਾਬ ਚੰਦ ਕਟਾਰੀਆ, ਉਹਨਾਂ ਨੇ ਇਸ ਬਿੱਲ ਤੇ, ਸੋਧ ਬਿੱਲ ਤੇ ਮੋਹਰ ਲਾਤੀ ਹੈ ਔਰ ਉਹਨਾਂ ਨੇ ਪਹਿਲਾ ਬਿੱਲ ਆ ਜਿਹੜਾ ਆ ਕੇ ਪਾਸ ਕੀਤਾ। ਔਰ ਹੁਣ ਇਹ ਸੋਧ ਹੋਣ ਨਾਲ ਇੱਕ ਤਾਂ ਵੱਡੀ ਗੱਲ ਹੈ ਕਿ ਕੋਈ ਵੀ ਪਾਰਟੀ ਦੇ ਚੋਣ ਨਿਸ਼ਾਨ ਤੇ ਕੋਈ ਵੀ ਜਿਹੜਾ ਉਮੀਦਵਾਰ ਆ ਉਹ ਚੋਣ ਨਹੀਂ ਲੜ ਸਕੂਗਾ, ਇਹ ਗੱਲ ਇਹ 'ਚ ਪਾਸ ਹੋਈ। ਔਰ ਭਾਵੇਂ ਜਿਹੜੀਆਂ ਪੰਚਾਇਤੀ ਚੋਣਾਂ ਪਹਿਲਾਂ ਵੀ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜੀਆਂ ਜਾਂਦੀਆਂ, ਪਰ ਇਹ ਸੋਧ ਬਿੱਲ ਦੇ ਹੋਣ ਨਾਲ ਉਹ ਤੇ ਪੱਕੀ ਵੀ ਮੋਹਰ ਲੱਗ ਗਈ ਆ। ਤੇ ਉਹਦੇ ਨਾਲ ਹੀ ਗੱਲ ਕਰੀਏ ਜਿਹੜਾ ਇਹਦਾ ਸੋਧ ਬਿੱਲ ਦੀ ਧਾਰਾ ਬਾਰਾਂ ਚਾਰ ਹੈ ਤੇ ਮੁਤਾਬਕ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਕੀ ਫੰਡਾ ਜਿਹੜੀ ਬਲਾਕ ਲੈਵਲ ਤੇ ਰਿਜ਼ਰਵੇਸ਼ਨ ਦਾ ਉਹ ਕੀਤੀ ਹੈ ਸੋਧ ਜਾਂ ਉਹ ਨਵਾਂ ਹੈ। ਜੇ ਗੱਲ ਕਰੀਏ ਤਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ, ਖਾਸ ਕਰ ਸੱਤਾਧਾਰੀ ਧਿਰ ਹੁੰਦੀ ਹੈ ਨਾ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸੱਤਾ ਰਹੀ ਹੋਵੇ, ਕਾਂਗਰਸ ਪਾਰਟੀ ਦੀ ਸੱਤਾ ਰਹੀ ਹੋਵੇ, ਤੇ ਹੁਣ ਜਿਹੜੇ ਤੀਸਰੇ ਬਦਲਾਅ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਦੀ ਸੱਤਾ ਹੈ ਪੰਜਾਬ 'ਚ। ਹਮੇਸ਼ਾ ਜਿਹੜੀ ਸਰਕਾਰ ਨਵੀਂ ਬਣਦੀ ਹੈ ਨਾ, ਉਹਨਾਂ ਨੂੰ ਇਹ ਹੁੰਦਾ ਕਿ ਜਿਹੜੇ ਸਰਪੰਚ ਬਣਨ ਪਿੰਡਾਂ 'ਚ ਉਹ ਉਹਨਾਂ ਦੀ ਧਿਰ ਨਾਲ ਸੰਬੰਧਿਤ ਬਣਨ
ਜੀ,
ਤੇ ਉਹਦੇ ਲਈ ਉਹਨਾਂ ਨੂੰ ਜਿਹੜੇ ਬਹੁਤੇ ਪਿੰਡਾਂ ਦੇ ਆਗੂ ਹੁੰਦੇ ਆ ਉਹਨਾਂ ਨੂੰ ਖੁਸ਼ ਕਰਨ ਲਈ ਕਹਿ ਲਓ ਜਾਂ ਉਹਨਾਂ ਨੂੰ ਅੱਗੇ ਲਿਆਉਣ ਲਈ ਪਿੰਡਾਂ 'ਚ, ਉਹਦੇ ਲਈ ਉਹ ਆਪਣੇ ਮਤਲਬ ਜਿਹੜੇ ਸਾਥੀ ਹੁੰਦੇ ਆ ਉਹਨਾਂ ਦੇ ਮੁਤਾਬਕ ਪਿੰਡਾਂ ਦੀ ਚੋਣ ਆ ਜਿਹੜੀ ਖਾਸ ਕਰ ਸਰਪੰਚ ਦੀ ਚੋਣ ਹੁੰਦੀ ਆ, ਉਹਨੂੰ ਰਿਜ਼ਰਵ ਕਰਨਾ ਚਾਹੁੰਦੀਆਂ ਹੁੰਦੀਆਂ ਸੱਤਾਧਾਰੀ ਧਿਰ। ਔਰ ਪਿਛਲੀ ਵਾਰੀ ਜਿਹੜੀ ਆ ਕਹਿ ਲਓ, ਪਹਿਲਾਂ ਬੈਕ ਤੇ ਚਲੀ ਜਾਈਏ ਤਾਂ ਅਕਾਲੀ ਦਲ ਨੇ ਵੀਹ ਸੌ ਸਤਾਰਾਂ ਤੱਕ ਆਪਣੇ ਮੁਤਾਬਕ ਬਲਾਕ ਨੂੰ ਹੀ ਇਕਾਈ ਮੰਨਿਆ ਹੋਇਆ ਸੀ। ਉਸ ਤੋਂ ਬਾਅਦ ਕੈਪਟਨ ਸਰਕਾਰ ਬਣ ਗਈ, ਉਹਨਾਂ ਨੇ ਜ਼ਿਲ੍ਹੇ ਨੂੰ ਇਕਾਈ ਮੰਨ ਕੇ ਅਲਫਾਬੈਟਿਕ ਢੰਗ ਨਾਲ ਪਿੰਡਾਂ ਦੇ ਸਰਪੰਚ ਜਿਹੜੇ ਰਿਜ਼ਰਵ ਕਰਤੇ ਸੀ। ਹੁਣ ਜੇ ਦੇਖਦੇ ਸੀ ਆਪਾਂ ਤਾਂ ਜ਼ਿਲ੍ਹੇ ਦੀ ਇਕਾਈ ਮੁਤਾਬਕ ਜਿਹੜੀ ਅਲਫਾਬੈਟਿਕ ਢੰਗ ਨਾਲ ਜਿਹੜੇ ਪੰਚਾਇਤਾਂ ਜਾਂ ਸਰਪੰਚ ਰਿਜ਼ਰਵ ਹੁੰਦੇ ਸੀ, ਤਾਂ ਉਹ ਪਿਛਲੇ ਜਿਹੜੇ ਜਨਰਲ ਸੀਗੇ ਉਹ ਚੇਂਜ ਹੋ ਕੇ ਹੋ ਜਾਣੇ ਸੀ, ਕਿਉਂਕਿ ਏ ਬੀ ਸੀ ਡੀ ਉਸ ਢੰਗ ਨਾਲ, ਜਿਵੇਂ ਇਹ 'ਚ ਚਾਰ ਕੈਟਾਗਰੀਆਂ ਹੁੰਦੀਆਂ ਨੇ, ਜਨਰਲ ਮਰਦ, ਜਨਰਲ ਔਰਤ, ਰਿਜ਼ਰਵ ਔਰਤ, ਰਿਜ਼ਰਵ ਮਰਦ, ਮਤਲਬ ਇਹ ਚਾਰ ਕੈਟਾਗਰੀਆਂ ਹੁੰਦੀਆਂ ਜਿਹਦੇ ਮੁਤਾਬਕ ਇਹ ਰਿਜ਼ਰਵ ਹੋਣਾ ਹੁੰਦਾ।
ਜੀ ਹੂੰ
ਹੁਣ ਇੱਕ ਤਾਂ ਇਹ ਹੋ ਗਿਆ ਫਿਫਟੀ ਫਿਫਟੀ ਪਰਸੈਂਟ ਹੋ ਗਿਆ ਪਿੰਡਾਂ 'ਚ, ਪੰਜਾਹ ਪਰਸੈਂਟ ਔਰਤਾਂ ਦੇ, ਜਿਹੜੀ ਨਵੀਂ ਇਹ ਲਿਆਂਦੀ ਹੈ ਸਰਕਾਰ ਨੇ ਨੀਤੀ, ਇਹਦੇ ਮੁਤਾਬਕ ਪੰਜਾਹ ਪਰਸੈਂਟ ਔਰਤਾਂ ਹੋਣਗੀਆਂ ਸਰਪੰਚ ਤੇ ਪੰਜਾਹ ਪਰਸੈਂਟ ਮਰਦ ਹੋਣਗੇ। ਇੱਕ ਤਾਂ ਇਹ ਨਵਾਂ ਬਦਲਾਅ ਹੋਇਆ। ਦੂਸਰੀ ਆਪਾਂ ਗੱਲ ਕਰ ਲਈਏ, ਬਦਲਾਅ ਹੋਇਆ ਜਿਹੜਾ ਕੋਈ ਵੀ ਮਤਲਬ ਪਾਰਟੀ ਚੋਣ ਨਿਸ਼ਾਨ ਤੇ ਕੋਈ ਉਮੀਦਵਾਰ ਚੋਣ ਨਹੀਂ ਲੜ ਸਕੂਗਾ। ਤੀਸਰਾ ਜਿਹੜਾ ਬਲਾਕ ਨੂੰ ਇਕਾਈ ਮੰਨਿਆ ਗਿਆ, ਉਹ 'ਚ ਇਹ ਹੁੰਦਾ ਹੈ ਕਿ ਹੁਣ ਜਿਹੜੇ ਐਮ ਐਲ ਏ ਨੇ ਕਹਿ ਲਓ ਜਾਂ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ ਜਾਂ ਪੰਜਾਬ ਸਰਕਾਰ ਦੀ ਕੋਈ ਗੱਲ ਕਰ ਲਈਏ, ਤਾਂ ਉਹ ਪਿੰਡਾਂ ਦੇ ਖਾਸ ਕਰ ਜਿਹੜੀ ਸਰਪੰਚੀ ਦੀ ਚੋਣ ਆ ਉਹਨੂੰ ਆਪਦੇ ਢੰਗ ਨਾਲ ਰਿਜ਼ਰਵ ਕਰਨ ਲਈ ਉਹਨਾਂ ਨੂੰ ਇੱਕ ਰਾਹ ਖੁੱਲ ਗਿਆ।
ਜੀ
ਭਾਵੇਂ ਸਾਰੀਆਂ ਸਰਕਾਰਾਂ ਇਹ ਰਾਹ ਖੋਲ੍ਹਦੀਆਂ ਆਈਆਂ, ਤਾਂ ਆਮ ਆਦਮੀ ਪਾਰਟੀ ਨੇ ਵੀ ਆਪਣੇ ਲਈ ਇਹ ਰਾਹ ਖੋਲ੍ਹ ਲਿਆ। ਪਰ ਜਦੋਂ ਤੁਸੀਂ ਜ਼ਿਲ੍ਹੇ ਤੋਂ ਇਹ ਬਲਾਕ ਲੈਵਲ ਤੇ ਲੈ ਗਏ, ਪਹਿਲਾਂ ਜ਼ਿਲ੍ਹੇ ਨੂੰ ਆਧਾਰ ਮੰਨਿਆ ਜਾਂਦਾ ਸੀ, ਹੁਣ ਬਲਾਕ ਲੈਵਲ ਨੂੰ ਆਧਾਰ ਮੰਨਿਆ ਜਾਊ। ਜਿਹੜੀਆਂ ਰਿਜ਼ਰਵੇਸ਼ਨ ਹੁੰਦੀ ਆ ਉਹ ਇਸ ਤਰ੍ਹਾਂ ਹੁੰਦੀ ਆ ਵੀ ਜੇ ਤਾਂ ਬਲਾਕ 'ਚ ਹੁਣ ਜੇ ਪੈਂਤੀ ਪਰਸੈਂਟ ਜਿਵੇਂ ਰਿਜ਼ਰਵ ਹੈਗੀ ਆ, ਰਿਜ਼ਰਵੇਸ਼ਨ ਰਿਜ਼ਰਵ ਲੋਕ ਨੇ, ਐਸੀ ਆਪਣੇ ਹੈਗੇ ਨੇ, ਤਾਂ ਉਹਦੇ ਮੁਤਾਬਕ ਜਿਹੜੀਆਂ ਪੈਂਤੀ ਪਰਸੈਂਟ ਪੰਚਾਇਤਾਂ ਰਿਜ਼ਰਵ ਹੋ ਜਾਣੀਆਂ ਨੇ, ਸਰਪੰਚ ਜਿਹੜੇ ਨੇ ਰਿਜ਼ਰਵ ਹੋ ਜਾਣੇ, ਉਹ ਚੋਂ ਪੈਂਤੀ ਪਰਸੈਂਟ ਦੇ ਮੁਤਾਬਕ ਜਿੰਨੀਆਂ ਵੀ ਉਹ ਬਣਦੇ ਆ ਉਹ ਫਿਫਟੀ ਫਿਫਟੀ, ਜਿਹੜੇ ਪੰਜਾਹ ਮਰਦ ਹੋ ਜਾਣਗੇ, ਪੰਜਾਹ ਪਰਸੈਂਟ ਔਰਤਾਂ ਹੋ ਜਾਣਗੀਆਂ ਰਿਜ਼ਰਵ ਕੋਟੇ ਚੋਂ।
ਹੂੰ ਜੀ ਹੂੰ
ਉਸੇ ਤਰ੍ਹਾਂ ਹੀ ਜਨਰਲ ਕੈਟਾਗਰੀ ਚ ਹੋ ਜਾਣਗੀਆਂ, ਪੰਜਾਹ ਪਰਸੈਂਟ ਮਰਦ, ਪੰਜਾਹ ਪਰਸੈਂਟ ਮਤਲਬ ਔਰਤਾਂ, ਬਲਾਕ ਨੂੰ ਆਧਾਰ ਮੰਨ ਕੇ।
ਹੂੰ
ਬਲਾਕ ਦਾ ਆਧਾਰ ਜਦੋਂ ਇਹ ਹੋ ਜਾਣਾ ਤਾਂ ਹਲਕੇ ਦੇ ਐਮ ਐਲ ਏ ਕੋਲੇ ਕਹਿ ਲਓ ਅਧਿਕਾਰ ਆ ਜਾਂਦੇ, ਜਾਂ ਹਲਕਾ ਇੰਚਾਰਜ ਕੋਲੇ ਅਧਿਕਾਰ ਆ ਜਾਂਦੇ, ਜਾਂ ਬਹੁਤ ਸਾਰੇ ਲੋਕ ਜਿਹੜੇ ਪਾਰਟੀ ਦੇ ਜਿਨ੍ਹਾਂ ਨੇ ਪਿਛਲੀਆਂ ਚੋਣਾਂ 'ਚ ਕੰਮ ਕੀਤਾ ਹੁੰਦਾ ਪਾਰਟੀ 'ਚ ਜਾਂ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਸਰਪੰਚ ਬਣਨਾ ਆਪਦੇ ਪਿੰਡ ਦੇ ਜਾਂ ਪੰਚ ਬਣਨਾ। ਉਹਨਾਂ ਦੇ ਮੁਤਾਬਕ ਉਹ ਭਾਵੇਂ ਬਹੁਤ ਥੋੜੇ ਹੁੰਦੇ ਆ, ਮਤਲਬ ਗਿਣਤੀ ਉਹਨਾਂ ਦੀ ਜਿਵੇਂ ਕੁਛ ਖਾਸ ਬੰਦਿਆਂ ਨੂੰ ਹੀ ਖੁਸ਼ ਕਰਦੇ ਹੁੰਦੇ ਨਾ ਇਹ, ਉਹ ਉਹ ਬਾਕੀ ਤਾਂ ਰੂਟੀਨ 'ਚ ਹੀ ਚੱਲ ਜਾਂਦਾ ਹੁੰਦਾ ਕੰਮ।
ਹੂੰ
ਉਹਨਾਂ ਖਾਸ ਕਰ ਜਿਹੜੇ ਵੱਡੇ ਪਿੰਡ ਹੁੰਦੇ ਆ, ਇਹ ਵੀ ਆਪਾਂ ਗੱਲ ਕਰ ਲਈਏ, ਜਿਵੇਂ ਹਲਕੇ ਦੇ ਵੱਡੇ ਪਿੰਡ ਹੁੰਦੇ ਆ, ਜਿਵੇਂ ਜਗਰਾ ਲੁਧਿਆਣੇ ਜ਼ਿਲ੍ਹੇ ਦਾ ਸਭ ਤੋਂ ਵੱਡਾ ਪਿੰਡ ਆ ਕੌਂਕੇ ਕਲਾਂ, ਉੱਥੇ ਵੱਡੇ ਪਿੰਡਾਂ 'ਚ ਆਪਦੀ ਸਥਾਪਤੀ ਕਰ ਲਈ ਜਿਹੜੀ ਸੱਤਾਧਾਰੀ ਧਿਰ ਹੁੰਦੀ ਆ, ਉੱਥੇ ਉਹਨਾਂ ਦੇ ਮੁਤਾਬਕ ਜਿਹੜੇ ਇਹਨਾਂ ਦੇ ਆਗੂ ਹੁੰਦੇ ਆ ਉਹਨਾਂ ਦੇ ਮੁਤਾਬਕ ਰਿਜ਼ਰਵ ਕਰ ਦਿੰਦੇ ਆ, ਜਨਰਲ ਕਰ ਦਿੰਦੇ ਆ ਜਾਂ ਰਿਜ਼ਰਵ ਕਰ ਦਿੰਦੇ ਆ, ਜਿਸ ਤਰ੍ਹਾਂ ਇਹ ਚਾਹੁੰਦੇ ਹੁੰਦੇ ਆ ਉਹ ਉਹਦੇ ਮੁਤਾਬਕ ਇਹ ਆਪਦੇ ਆਗੂਆਂ ਨੂੰ ਵੀ ਖੁਸ਼ ਕਰ ਲੈਂਦੇ ਆ ਔਰ ਆਪਦੇ ਮੁਤਾਬਕ ਜਿਹੜੀਆਂ ਪਿੰਡਾਂ ਦੀਆਂ ਖਾਸ ਕਰ ਸਰਪੰਚਾਂ ਦੀ ਚੋਣ ਵੀ ਕਰ ਲੈਂਦੇ ਆ।
ਜੀ।
ਤੇ ਇਹ 'ਚ ਗੱਲ ਕਰ ਲਈਏ ਕਿ ਕੋਈ ਸੱਤਾਧਾਰੀ ਧਿਰ ਦੇ ਖਾਤੇ 'ਚ ਤਾਂ ਬਹੁਤ ਕੁਝ ਹੁੰਦਾ, ਇਹੀ ਨਹੀਂ ਹੁੰਦਾ ਇਕੱਲਾ। ਫਿਰ ਜਿਹੜੇ ਕਹਿ ਲਓ ਵੀ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ, ਪੰਚਾਇਤੀ ਵਿਭਾਗ, ਸਾਰੇ ਸਿਸਟਮ ਨੂੰ ਸੱਤਾਧਾਰੀ ਧਿਰ ਤਾਂ ਵਰਤ ਲੈਂਦੀ ਹੈ ਜੇ ਚਾਹਵੇ ਤਾਂ ਪਿੰਡਾਂ 'ਚ।
ਜੀ। ਹੂੰ
ਭਾਵੇਂ ਖੈਰ ਕਈ ਹਲਕਿਆਂ 'ਚ ਬਹੁਤੇ ਜਿਹੜੇ ਐਮ ਐਲ ਏ ਹੁੰਦੇ ਆ ਜਾਂ ਹੁੰਦੇ ਆ, ਉਹ ਲੋਕਾਂ ਤੇ ਇਹ ਗੱਲ ਛੱਡ ਦਿੰਦੇ ਆ ਇਹਨਾਂ ਪੰਚਾਇਤਾਂ, ਕਿਉਂਕਿ ਇਹ ਪੰਚਾਇਤੀ ਚੋਣਾਂ 'ਚ ਪਾਟੋ ਧਾੜ ਬਹੁਤ ਹੋ ਜਾਂਦੀ ਪਿੰਡਾਂ 'ਚ ਜੇ ਸਿੱਧੀ ਸਰਕਾਰ ਦਖਲ ਦੇਣ ਲੱਗ ਜੇ। ਤੇ ਪਰ ਇਸ ਤਰ੍ਹਾਂ ਲੱਗਦਾ ਕਿਉਂਕਿ ਆਮ ਆਦਮੀ ਪਾਰਟੀ ਨੇ ਸਾਰਾ ਕੁਝ ਜਿਹੜਾ ਕੁਝ ਕਿਹਾ ਸੀ ਜਾਂ ਬਦਲਾਅ ਦੀਆਂ ਗੱਲਾਂ ਕੀਤੀਆਂ ਸੀ ਉਹ ਤਾਂ ਨਹੀਂ ਹੋ ਰਿਹਾ।
ਹੂੰ ਜੀ।
ਤੇ ਇਸ ਇਸ ਨੂੰ ਦੇਖਦੇ ਹਾਂ ਕਿ ਪੰਚਾਇਤੀ ਚੋਣਾਂ 'ਚ ਵੀ ਆਪਦਾ ਜਿਵੇਂ ਕਿਉਂਕਿ ਪਹਿਲੀ ਪਿੰਡਾਂ 'ਚ ਇਹਨਾਂ ਦੀ ਇਹੋ ਜਿਹੀ ਪੰਚਾਇਤਾਂ ਨਾਲ ਸੰਬੰਧਿਤ ਚੋਣ ਆ, ਆਪਦਾ ਇਹਨਾਂ ਨੇ ਕੇਡਰ ਵੀ ਕਹਿ ਲਓ ਜਥੇਬੰਦਕ ਢਾਂਚੇ ਢਾਂਚੇ ਦਾ ਰੂਪ ਵੀ ਦੇਣਾ, ਗਾਂਹ ਪਿੰਡਾਂ ਦੀਆਂ ਪੰਚਾਇਤਾਂ ਵੀ ਆਪਦੇ ਸਰਪੰਚ ਆਪਦੇ ਢੰਗ ਨਾਲ ਬਣਾ ਕੇ ਵੀਹ ਸੌ ਸਤਾਈ ਦੀ ਤਿਆਰੀ ਲਈ ਕਹਿ ਲਓ ਵਿਕਾਸ ਕਾਰਜ ਵੀ ਕਰਨੇ ਆ, ਕਿਉਂਕਿ ਪਿੰਡਾਂ ਦੀਆਂ ਪੰਚਾਇਤਾਂ ਦੇ ਥਰੂ ਹੀ ਗ੍ਰਾਂਟਾਂ ਖਰਚ ਹੋਣੀਆਂ ਹੁੰਦੀਆਂ। ਉਹ ਤੋਂ ਲੱਗਦਾ ਕਿ ਸਰਕਾਰ ਜਿਸ ਤਰ੍ਹਾਂ ਮਤਲਬ ਜਿਹੜੇ ਪੁਰਾਣੀਆਂ ਸੱਤਾਧਾਰੀ ਧਿਰਾਂ ਜਾਂ ਕਹਿ ਲਓ ਰਵਾਇਤੀ ਪਾਰਟੀਆਂ ਦਾ ਜਿਹੜਾ ਫੰਡਾ ਸੀ ਜਾਂ ਜਿਹੜੀ ਉਹਨਾਂ ਦੀ ਰਵਾਇਤ ਚੱਲੀ ਆ ਰਹੀ ਸੀ, ਉਹ ਤੋਂ ਕੁਝ ਪਾਸੇ ਜਾਂਦੀ ਜਾਂ ਨਵੀਂ ਲਕੀਰ ਖਿੱਚਦੀ ਨਹੀਂ ਨਜ਼ਰ ਆ ਰਹੀ, ਉਸੇ ਤੇ ਹੀ ਚੱਲ ਰਹੀ ਹੈ, ਉਸੇ ਪੈਟਰਨ ਨੂੰ ਹੀ ਅਪਣਾ ਕੇ ਚੱਲ।
ਹੂੰ ਜੀ।
ਉਵੇਂ ਰਿਜ਼ਰਵੇਸ਼ਨ ਇਹਨਾਂ ਨੇ ਜਿਹੜੀ ਜ਼ਿਲ੍ਹੇ ਲੈਵਲ ਤੋਂ ਇਕਾਈ ਤੇ ਬਲਾਕ ਲੈਵਲ ਤੇ ਲੈ ਆਂਦੀ ਹੈ। ਹੁਣ ਇਹਨਾਂ ਲਈ ਇੱਕ ਰਾਹ ਜ਼ਰੂਰ ਖੁੱਲ ਗਿਆ। ਜੇ ਪਿਛਲੇ ਜ਼ਿਲ੍ਹੇ ਨੂੰ ਆਧਾਰ ਬਣਾ ਕੇ ਕਰਦੇ ਸੀ ਤਾਂ ਅਲਫਾਬੈਟਿਕ ਦੇ ਢੰਗ ਨਾਲ ਸਾਰੇ ਉਹ ਚੇਂਜ ਹੋ ਜਾਣੇ ਸੀ। ਹੁਣ ਇਹ ਆਪਦੇ ਮੁਤਾਬਕ ਜਿਹੜੀ ਨਵੀਂ ਉਹ ਕਰ ਦੇਣਗੇ, ਗਾਂਹ ਵਾਲੀ ਜਿਹੜੀ ਚੋਣ ਆਊਗੀ ਉਹਨਾਂ ਨੂੰ ਇਹਨਾਂ ਦੇ ਮੁਤਾਬਕ ਜੇ ਤਾਂ ਉਹ ਚੱਲਣਗੇ ਤਾਂ ਇਹਦੇ ਮੁਤਾਬਕ ਹੀ ਕਰਨੀ ਪਊ, ਜੇ ਉਹ ਵੀ ਆਪਦੇ ਢੰਗ ਨਾਲ ਬਦਲ ਲੈਣਗੇ ਤਾਂ ਫਿਰ ਉਹ ਸਮਾਂ ਦੱਸੂਗਾ।
ਬਿਲਕੁਲ।
ਕਹਿਣ ਦਾ ਭਾਵ ਹੈ ਕਿ ਇਹ ਜਿਹੜੀ ਹੈ ਇਸ ਹਿਸਾਬ ਨਾਲ ਹੁਣ ਬਲਾਕ ਲੈਵਲ ਤੇ ਰਿਜ਼ਰਵੇਸ਼ਨ ਹੋਊਗੀ। ਜੀ।
ਹੂੰ
ਤਾਂ ਸਰ ਅੱਗੇ ਗੱਲ ਕਰਦੇ ਹਾਂ ਵੀ ਪੰਚਾਂ ਦੀ ਚੋਣ ਨੂੰ ਲੈ ਕੇ ਜਾਂ ਫਿਰ ਵਾਰਡਬੰਦੀ ਨੂੰ ਲੈ ਕੇ ਇਹ 'ਚ ਵੀ ਕੋਈ ਸੋਧ ਹੋ ਸਕਦੀ ਹੈ?
ਨਹੀਂ ਦੇਖੋ, ਹੁਣ ਤਾਂ ਸੋਧ ਵਾਲਾ ਤਾਂ ਸਮਾਂ ਖੈਰ ਗਿਆ ਹੀ, ਕਿਉਂਕਿ ਹੁਣ ਤਾਂ ਚੋਣਾਂ ਦੀਆਂ ਤਿਆਰੀਆਂ ਨੂੰ ਲੈ ਕੇ ਪੰਚਾਇਤੀ ਵਿਭਾਗ ਕਹਿ ਲਓ ਜੁਟ ਤਿਆਰੀਆਂ 'ਚ, ਔਰ ਦੂਸਰੇ ਪਾਸੇ ਪਿੰਡਾਂ 'ਚ ਵੀ ਜਿਹੜੇ ਲੋਕ ਵੀ ਜੁਟੇ ਹੋਏ ਨੇ ਇਹਨਾਂ ਤਿਆਰੀਆਂ 'ਚ ਜਾਂ ਆਪਦੀ ਲਾਮਬੰਦੀ ਕਰਨ ਲਈ।
ਹੂੰ ਜੀ।
ਪੰਚਾਂ ਦੀ ਜਿਹੜੀ ਚੋਣ ਹੋਣੀ ਆ ਉਹ ਪੁਰਾਣੇ ਵਾਰਡਾਂ ਤੇ। ਸਭ ਤੋਂ ਵੱਡੀ ਗੱਲ ਹੈ ਆਪਾਂ ਕਰਨੀ ਭੁੱਲ ਗਏ ਕਿ ਵੀਹ ਸੌ ਗਿਆਰਾਂ ਦੀ ਜਨ ਜਨਗਣਨਾ ਨੂੰ ਆਧਾਰ ਬਣਾ ਕੇ ਇਹ ਚੋਣਾਂ ਹੋਣੀਆਂ ਨੇ, ਔਰ ਇਹ 'ਚ ਜਿਹੜੀ ਵਾਰਡਬੰਦੀ ਵੀ ਉਹ ਪੁਰਾਣੀ ਰੱਖੀ ਗਈ ਹੈ ਲਗਨ ਉਸ ਵਾਰਡਬੰਦੀ ਮੁਤਾਬਕ ਹੀ ਜਿਸ ਤਰ੍ਹਾਂ ਪੰਚ ਰਿਜ਼ਰਵ ਨੇ ਜਾਂ ਜਨਰਲ, ਇਹ 'ਚ ਵੀ ਰਿਜ਼ਰਵ ਜਨਰਲ ਦਾ ਕੋਟਾ ਹੁੰਦਾ, ਉਹ ਹੁੰਦਾ ਉਸ ਢੰਗ ਨਾਲ ਹੀ ਹੈ ਆਬਾਦੀ ਦੇ ਹਿਸਾਬ ਨਾਲ।
ਹੂੰ ਜੀ।
ਪੁਰਾਣੀ ਵਾਰਡਬੰਦੀ ਇਹ ਰਹੂਗੀ। ਔਰ ਕਈ ਪਿੰਡਾਂ 'ਚ ਜ਼ਰੂਰ ਹੈ ਉਹ 'ਚ ਵਾਰਡਬੰਦੀ ਥੋੜ੍ਹੀ ਬਹੁਤੀ ਚੇਂਜ ਹੋਈ ਹੈ, ਕਿਉਂਕਿ ਕਈ ਜਿਹੜੇ ਸ਼ਹਿਰਾਂ ਦੇ ਨੇੜੇ ਪਿੰਡ ਵਸੇ ਹੋਏ ਆ, ਥੋੜ੍ਹੀ ਆਬਾਦੀ ਕਈ ਵਾਰੀ ਤੁਹਾਨੂੰ ਪਤਾ ਕਿ ਸ਼ਹਿਰਾਂ ਨਾਲ ਜੁੜ ਜਾਂਦੀ ਹੈ, ਜਿਵੇਂ ਇੱਕ ਗਲੀ ਜਾਂ ਦੋ ਗਲੀਆਂ, ਖਾਸ ਕਰ ਜਿਹੜੇ ਜਿਵੇਂ ਜਗਰਾਉਂ ਦੀ ਗੱਲ ਕਰ ਲਈਏ, ਨੇੜਲੇ ਜਿਹੜੇ ਪਿੰਡ ਹੁੰਦੇ ਆ ਕੋਠੇ, ਜਿਵੇਂ ਉੱਥੇ ਕੋਠੇ ਕਈ ਅੱਠ ਦਸ ਕੋਠੇ ਨੇ ਅਲੱਗ-ਅਲੱਗ, ਮਤਲਬ ਕੋਠੇ ਬੱਗੂ, ਕੋਠੇ ਰਾਲਾ, ਇੱਦਾਂ ਉਹ ਕਈ ਜਿਹੜੀ ਨੇੜਲੀ ਆਬਾਦੀ ਹੁੰਦੀ ਹੈ, ਕਈ ਗਲੀਆਂ ਜਿਵੇਂ ਸ਼ਹਿਰ 'ਚ ਨਗਰ ਕੌਂਸਲ ਦੇ ਵਾਰਡਾਂ 'ਚ ਚਲੀਆਂ ਜਾਂਦੀਆਂ।
ਜੀ। ਹੂੰ ਜੀ।
ਉਹਦੇ ਮੁਤਾਬਕ ਜ਼ਰੂਰ ਥੋੜ੍ਹੀ ਬਹੁਤੀ ਕਿਸੇ ਕਿਸੇ ਪਿੰਡ 'ਚ ਚੇਂਜ ਹੋਈ ਹੋਊ, ਨਹੀਂ ਤਾਂ ਬਹੁਤੇ ਪਿੰਡਾਂ ਦੀ ਪੁਰਾਣੇ ਵਾਰਡਬੰਦੀ ਹੈ ਔਰ ਪੁਰਾਣੇ ਹਿਸਾਬ ਨਾਲ ਹੀ ਪਿੰਡਾਂ ਦੀ ਜਿਹੜੀ ਰਿਜ਼ਰਵੇਸ਼ਨ ਆ ਉਸੇ ਮੁਤਾਬਕ ਹੀ ਇਹ ਚੋਣ ਹੋਊਗੀ, ਉਹ 'ਚ ਕੋਈ ਨਵੀਂ ਚੋਣ ਨਹੀਂ ਹੋਣੀ। ਤੇ ਉਹ ਵੀ ਜਿਹੜੀ ਹਾਂ ਇੱਕ ਹੈਗਾ ਕਿ ਕਈ ਪਿੰਡਾਂ 'ਚ ਨਾ ਬੀਸੀ ਆਬਾਦੀ ਵੀ ਹੁੰਦੀ ਹੈ, ਜਿੱਥੇ ਵੀਹ ਪਰਸੈਂਟ ਬੀਸੀ ਆਬਾਦੀ ਹੋਵੇ ਉੱਥੇ ਇੱਕ ਜਿਹੜਾ ਪੰਚ ਆ ਉਹ ਬੀਸੀ ਆਬਾਦੀ ਦਾ ਵੀ ਹੁੰਦਾ।
ਹੂੰ
ਕਾਫੀ ਪਿੰਡਾਂ 'ਚ ਬੀਸੀ ਆਬਾਦੀ ਵੀ ਹੈਗੀ ਹੈ ਨਾ, ਉੱਥੇ ਮਤਲਬ ਇਸ ਢੰਗ ਨਾਲ ਹੁੰਦੀ ਆ ਔਰ ਬਹੁਤਾ ਜਿਹੜੇ ਪੁਰਾਣੀ ਉਹਦੇ ਮੁਤਾਬਕ ਹੀ ਹੋਊਗੀ ਇਹ ਚੋਣ ਪੰਚਾਂ ਦੀ।
ਹੂੰ
ਪੰਚ ਜਿਸ ਤਰ੍ਹਾਂ ਸਰਪੰਚਾਂ ਦੀ ਚੋਣ ਤੇ ਜ਼ੋਰ ਲੱਗਦਾ, ਇਸ ਵਾਰ ਹੁਣ ਤਾਂ ਵਾਰਡਬੰਦੀ ਬਣਨ ਕਰਕੇ ਪੰਚਾਂ ਦਾ ਵੀ ਹਰੇਕ ਵਾਰਡ 'ਚ ਕਾਫੀ ਜ਼ੋਰ ਲੱਗਦਾ। ਕਿਉਂਕਿ ਪਹਿਲਾਂ ਤਾਂ ਇਹ ਹੁੰਦਾ ਸੀ ਨਾ ਵੀ ਮਤਲਬ ਜਿਵੇਂ ਪੰਜ ਪੰਚ ਬਣਨੇ ਆ ਕਿਸੇ ਪਿੰਡ 'ਚ, ਤਾਂ ਪੰਚਾਂ ਲਈ ਜਿਵੇਂ ਦਸ ਪੰਚ ਖੜੇ ਹੋ ਗਏ ਔਰ ਸਾਰਿਆਂ ਲਈ ਬੰਦੇ ਮਤਲਬ ਕਿਤੋਂ ਵੀ ਕੋਈ ਕਿਸੇ ਲਈ ਵੋਟ ਕਰ ਸਕਦਾ ਹੁੰਦਾ ਸੀ, ਔਰ ਉਹ ਜਿਹੜੇ ਉੱਪਰਲੇ ਪੰਜ ਜੇਤੂ ਹੋ ਜਾਂਦੇ, ਜਿਵੇਂ ਪੰਜ ਬਣਨੇ ਆ ਜਿਨ੍ਹਾਂ ਦੀ ਵੋਟ ਪੰਜ ਉੱਪਰਲਿਆਂ ਦੀ ਹੁੰਦੀ ਸੀ ਉਹਨਾਂ ਨੂੰ ਪੰਚ ਗਿਣ ਲਿਆ ਜਾਂਦਾ ਸੀ।
ਜੀ
ਔਰ ਜਿਹੜੇ ਹੁਣ ਹਾਲਾਤ ਇਹ ਹੈ ਕਿ ਮਤਲਬ ਹੁਣ ਤਾਂ ਹਰੇਕ ਅਲੱਗ-ਅਲੱਗ ਵਾਰਡ ਬਣ ਗਏ, ਜਿਵੇਂ ਐਸਸੀ ਵਾਰਡ, ਜਨਰਲ ਵਾਰਡ, ਉਹਦੇ ਮੁਤਾਬਕ ਇਹ ਚੋਣ ਹੁੰਦੀ ਹੈ।
ਹੂੰ
ਔਰ ਪੰਚਾਂ ਦਾ ਵੀ ਹੁਣ ਤਾਂ ਸਰਪੰਚ ਦੇ ਬਰਾਬਰ ਹੀ ਜ਼ੋਰ ਲੱਗਦਾ। ਚਲੋ ਕਹਿ ਲਓ ਵੀ ਕਿਉਂਕਿ ਇਹਨਾਂ ਪਿੰਡ ਚੋਣਾਂ 'ਚ ਫੰਡ ਫੁੰਡ ਬਹੁਤ ਜ਼ਿਆਦਾ ਖਰਚ ਹੋ ਜਾਂਦੇ ਆ, ਹਰੇਕ ਪੰਚਾਇਤੀ ਚੋਣਾਂ 'ਚ ਇੰਟਰਸਟ ਬਹੁਤ ਹੁੰਦਾ ਲੋਕਾਂ ਦਾ, ਲੋਕਲ ਚੋਣਾਂ ਆ ਜਾਂਦੀਆਂ। ਤੇ ਕਹਿ ਲਈਏ ਕਿ ਲੋਕਤੰਤਰ ਦੀ ਵੀ ਸਭ ਤੋਂ ਹੇਠਲੀ ਇਕਾਈ ਇਹ ਹੈ ਔਰ ਮਜ਼ਬੂਤੀ ਸਭ ਤੋਂ ਮਜ਼ਬੂਤ ਇਕਾਈ ਹੈ, ਔਰ ਇਹਨਾਂ ਚੋਣਾਂ 'ਚ ਵੀ ਵੱਡੀਆਂ ਚੋਣਾਂ ਜਿੰਨਾ ਹੀ ਜ਼ੋਰ ਲੱਗਦਾ ਹੈ ਨਾ। ਤੇ ਪੰਚਾਂ ਦੀ ਉਸੇ ਤਰ੍ਹਾਂ ਹੀ ਆ ਸਾਰੀ ਜਿਹੜੀ ਹੈ ਸੈਟਿੰਗ ਪੁਰਾਣੀ ਹੋਈ ਹੈ ਜੀ।
ਤਾਂ ਸਰ ਅੱਗੇ ਗੱਲ ਕਰਦੇ ਵੀ ਪਿੰਡਾਂ 'ਚ ਇਹਨਾਂ ਚੋਣਾਂ 'ਚ ਵੀ ਕੋਈ ਬਦਲਾਅ ਨਜ਼ਰ ਆਵੇਗਾ?
ਆਹ ਦੇਖੋ, ਜੇ ਗੱਲ ਕਰੀਏ ਤਾਂ ਰਵਾਇਤੀ ਪਾਰਟੀਆਂ ਜਿਹੜੀਆਂ ਸੱਤਾਧਾਰੀ ਸੱਤਾ 'ਚ ਰਹੀਆਂ ਨੇ, ਕਾਂਗਰਸ ਰਹੀ ਹੈ, ਅਕਾਲੀ ਦਲ ਰਹੀ ਹੈ, ਤਾਂ ਬਹੁਤੇ ਪਿੰਡਾਂ 'ਚ ਜਿਹੜੇ ਸਰਪੰਚ ਬਣਦੇ ਰਹੇ ਆ ਜਾਂ ਪੰਚ ਬਣਦੇ ਰਹੇ ਆ ਉਹ ਇਹਨਾਂ ਪਾਰਟੀਆਂ ਨਾਲ ਸੰਬੰਧਿਤ ਹੀ ਬਣਦੇ ਰਹੇ ਆ। ਔਰ ਪਿਛਲੀ ਜਿਹੜੇ ਸਰਕਾਰ ਨੇ, ਤੁਹਾਨੂੰ ਯਾਦ ਹੋਊਗਾ ਕਿ ਜੂਨ 'ਚ ਜਦੋਂ ਇੱਕ ਵਾਰੀ ਪੰਚਾਇਤਾਂ ਭੰਗ ਕਰਤੀਆਂ ਸੀ ਨਾ ਆਮ ਆਦਮੀ ਪਾਰਟੀ ਨੇ, ਉਹ ਭੰਗ ਕਰਨ ਦਾ ਇਹੀ ਕਾਰਨ ਸੀਗਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਵੀ ਪਿੰਡਾਂ 'ਚ ਵਿਕਾਸ ਕਰਕੇ ਪੰਚਾਇਤ ਸੈਕਟਰੀਆਂ, ਕਿਉਂਕਿ ਜਦੋਂ ਪੰਚਾਇਤਾਂ ਭੰਗ ਹੋ ਜਾਂਦੀਆਂ ਤਾਂ ਪਿੰਡਾਂ ਦੀਆਂ ਪੰਚਾਇਤਾਂ ਦਾ ਚਾਰਜ ਬਲਾਕ ਜਿਹੜੇ ਅਫਸਰ ਹੁੰਦੇ ਆ ਪੰਚਾਇਤੀ ਵਿਭਾਗ ਦੇ ਉਹਨਾਂ ਕੋਲੇ ਚਲਿਆ ਜਾਂਦਾ ਜਾਂ ਪੰਚਾਇਤ ਸੈਕਟਰੀਆਂ ਕੋਲੇ ਆ ਜਾਂਦਾ। ਤਾਂ ਇਹਨਾਂ ਦਾ ਇਹੀ ਸੀਗਾ ਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਅਸੀਂ ਮਤਲਬ ਆਪਦੇ ਥਰੂ, ਕਿਉਂਕਿ ਪੰਜ ਛੇ ਮਹੀਨੇ ਚਾਰ ਮਹੀਨੇ ਪਏ ਸੀ, ਵੀ ਉਹਦੇ ਆਪਦੇ ਥਰੂ ਜਿਹੜਾ ਪਿੰਡਾਂ ਦਾ ਵਿਕਾਸ ਕਰ ਲਾਂਗੇ ਤੇ ਉਹਨੂੰ ਆਧਾਰ ਬਣਾ ਕੇ ਲੋਕ ਸਭਾ 'ਚ ਵੋਟਾਂ ਲਵਾਂਗੇ। ਪਰ ਉਹ ਸਰਕਾਰ, ਤੁਹਾਨੂੰ ਪਤਾ ਕਿ ਇਹ ਮੁੱਦਾ ਜਿਹੜਾ ਹਾਈ ਕੋਰਟ ਤੱਕ ਚਲਿਆ ਗਿਆ, ਆਪਾਂ ਨੇ ਕਿਹਾ ਕਿ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਨੂੰ ਤੁਸੀਂ ਇਸ ਰੂਪ 'ਚ ਭੰਗ ਨਹੀਂ ਕਰ ਸਕਦੇ। ਤਾਂ ਹਾਈ ਕੋਰਟ 'ਚ ਇਹ ਮਸਲਾ ਜਾਣ ਤੋਂ ਬਾਅਦ ਭਗਵੰਤ ਮਾਨ ਸਰਕਾਰ ਨੇ ਆਪਦਾ ਜਿਹੜਾ ਬੈਕਫੁੱਟ ਤੇ ਆ ਗਈ ਸੀ ਸਰਕਾਰ ਤੇ ਇਹਦੀ ਜਿਹੜੀ ਗਾਜ ਆ ਉਹ ਅਧਿਕਾਰੀਆਂ ਤੇ ਡਿੱਗ ਪਈ ਸੀ। ਉਹ ਅਧਿਕਾਰੀ ਵੀ ਸਰਕਾਰ ਨੇ ਸਸਪੈਂਡ ਆਪ ਹੀ ਕਰਵਾ ਕੇ ਆਪ ਹੀ ਸਸਪੈਂਡ ਕਰਤੇ ਸੀ ਬਾਅਦ 'ਚ, ਜਿਨ੍ਹਾਂ ਨੇ ਉਹ ਕੀਤਾ ਸੀ। ਤੇ ਇਸੇ ਤਰ੍ਹਾਂ ਜਿਹੜੀ ਕਹਿ ਲਓ ਵੀ ਜਿਹੜੀ ਬਦਲ ਦੀ ਗੱਲ ਕਰਦੇ ਹੋ ਤੁਸੀਂ, ਪਿੰਡਾਂ 'ਚ ਦੇਖੋ ਨਵੇਂ ਚਿਹਰੇ ਤਾਂ ਆਉਣਗੇ, ਜਿਸ ਤਰ੍ਹਾਂ ਵਿਧਾਨ ਸਭਾ 'ਚ ਨਵੇਂ ਚਿਹਰੇ ਗਏ ਆ, ਸਾਰੇ ਹੀ ਨਵੇਂ ਚਿਹਰੇ ਨੇ। ਕਾਂਗਰਸ ਅਕਾਲੀ ਦਲ ਦੇ ਤਾਂ ਬੇਟੀ ਦਿੱਤੇ ਲੋਕਾਂ ਨੇ ਜਮਾਂ ਹੀ ਖੂੰਜੇ ਹਾਸ਼ੀਏ ਤੇ ਲਾਤੇ।
ਹੂੰ
ਉਸੇ ਤਰ੍ਹਾਂ ਪਿੰਡਾਂ 'ਚ ਵੀ ਜਿਹੜੇ ਕਾਫੀ ਕਹਿ ਲਓ ਜਦੋਂ ਤੋਂ ਆਮ ਆਦਮੀ ਪਾਰਟੀ ਸਰਗਰਮ ਹੋਈ ਹੈ, ਚਾਹੇ ਦਿੱਲੀ 'ਚ ਹੋਈ ਹੈ ਜਾਂ ਪੰਜਾਬ 'ਚ ਹੋਈ ਹੈ, ਉਦੋਂ ਤੋਂ ਹੀ ਇਸ ਪਾਰਟੀ ਨਾਲ ਜੁੜਿਆ ਹੋਇਆ ਜਿਹੜਾ ਕੇਡਰ ਹੈ ਉਹ ਉਹ ਵਲੰਟੀਅਰ ਇਹਨਾਂ ਦੇ ਕੰਮ ਕਰਦੇ ਆ ਰਹੇ ਨੇ। ਉਹ ਵਲੰਟੀਅਰ ਹੁਣ ਸਰਗਰਮ ਤਾਂ ਹੈਗੇ ਆ ਪਿੰਡਾਂ 'ਚ ਵੀ, ਕੋਈ ਸਰਪੰਚ ਲਈ ਹੈ, ਕੋਈ ਪੰਚੀ ਲਈ ਹੈ, ਔਰ ਸੱਤਾਧਾਰੀ ਧਿਰ ਨਾਲ ਇਹਨਾਂ ਚੋਣਾਂ 'ਚ ਲਾ ਲਓ ਜਾਂ ਬਲਾਕ ਸੰਮਤੀ ਚੋਣਾਂ ਲਾ ਲਓ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਾ ਲਓ, ਇਹ 'ਚ ਬਹੁਤੇ ਸੱਤਾਧਾਰੀ ਧਿਰ ਦੇ ਖਾਤੇ 'ਚ ਹੀ ਹੁੰਦੇ ਆ।
ਹੂੰ
ਔਰ ਉਸ ਮੁਤਾਬਕ ਦੇਖੀਏ ਤਾਂ ਬਹੁਤ ਸਾਰੇ ਚਿਹਰੇ ਜਿਹੜੇ ਸਰਪੰਚੀ ਦੇ ਚਿਹਰੇ ਵੀ ਨਵੇਂ ਆਉਣਗੇ। ਔਰ ਖਾਸ ਕਰ ਜਿਹੜੀ ਆਮ ਆਦਮੀ ਪਾਰਟੀ ਉਹਦੇ ਨਾਲ ਯੂਥ ਬਹੁਤ ਜ਼ਿਆਦਾ ਰਿਲੇਟਡ ਆ। ਜੇ ਦੇਖਿਆ ਜਾਵੇ ਤਾਂ ਪਿਛਲੀਆਂ ਚੋਣਾਂ 'ਚ, ਆਪਣੀਆਂ ਵੀਹ ਸੌ ਬਾਈ ਦੀਆਂ ਚੋਣਾਂ 'ਚ ਜਿਹੜੀ ਲਹਿਰ ਖੜੀ ਹੋਈ ਹੈ, ਜਾਂ ਉਸ ਤੋਂ ਪਹਿਲਾਂ ਵੀ ਜਿਹੜੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜੀ ਲਹਿਰ ਖੜੀ ਕਰਦੇ ਰਹੇ ਆ, ਉਹ ਨੌਜਵਾਨ ਹੀ ਕਰਦੇ ਰਹੇ ਆ।
ਹੂੰ
ਬਹੁਤ ਸਾਰੇ ਜਿਹੜੇ ਨਵੇਂ ਨੌਜਵਾਨ ਚਿਹਰੇ ਆ ਉਹ ਸਰਗਰਮ ਨੇ ਪਿੰਡਾਂ 'ਚ, ਵੀ ਮੈਂ ਸਰਪੰਚੀ ਲਈ ਆ, ਕੋਈ ਕੋਈ ਪੰਚੀ ਲਈ ਆ, ਉਹਦੇ ਮੁਤਾਬਕ ਉਹ ਨਵੇਂ ਚਿਹਰੇ ਅੱਗੇ ਆਉਣਗੇ। ਔਰ ਲੋਕਾਂ 'ਚ ਵੀ ਰੁਝਾਨ ਹੁੰਦਾ ਵੀ ਜਿਹੜੇ ਨਵੇਂ ਚਿਹਰੇ ਚੁਣੀਏ ਅਸੀਂ, ਔਰ ਕਹਿ ਲਓ ਜਿਹੜੇ ਰਵਾਇਤੀ ਪਾਰਟੀਆਂ ਦੇ ਜਾਂ ਰਵਾਇਤੀ ਆਗੂ ਹੁੰਦੇ ਆ ਉਹਨਾਂ ਤੋਂ ਲੋਕ ਵੀ ਛੁਟਕਾਰਾ ਚਾਹੁੰਦੇ ਹੁੰਦੇ ਆ। ਔਰ ਪਿੰਡਾਂ 'ਚ ਵੀ ਇਹ ਹੁੰਦਾ, ਬਹੁਤ ਘੱਟ ਪਿੰਡ ਨੇ ਜਿੱਥੇ ਦੁਬਾਰਾ ਰਿਪੀਟ ਸਰਪੰਚ ਹੁੰਦੇ ਆ। ਕਈ ਕਈ ਪਿੰਡਾਂ 'ਚ ਤਾਂ ਇਹ ਹੈਗਾ ਵੀ ਕਈ ਕਈ ਵਾਰੀ ਵੀ ਰਿਪੀਟ ਹੋ ਜਾਂਦੇ, ਜਿਹੜੇ ਵਧੀਆ ਕੰਮ ਕਰਦੇ ਆ, ਲੋਕਾਂ 'ਚ ਵਿਚਰਦੇ ਆ, ਲੋਕਾਂ ਦੇ ਲੋਕ ਮਸਲਿਆਂ ਨੂੰ ਸੁਣਦੇ ਆ, ਕਈ ਕਈ ਵੀਹ ਵੀਹ ਸਾਲ ਤੱਕ ਸਰਪੰਚ ਬਣਦੇ ਆ। ਪਰ ਹੁਣ ਜਿਹੜੀ ਹੈ ਕਾਫੀ ਚੇਂਜ ਹੋ ਜਾਂਦੀ ਹੈ ਹਰੇਕ ਵਾਰੀ। ਔਰ ਉਹਦੇ ਮੁਤਾਬਕ ਜਿਹੜੀ ਤੁਸੀਂ ਗੱਲ ਕੀਤੀ ਹੈ, ਜੇ ਰੂਲ ਵੀਹ ਸੌ ਸੋਧ ਵੀਹ ਸੌ ਚੌਵੀ ਮੁਤਾਬਕ ਜਿਹੜੀ ਕਹਿ ਲਓ ਆਪਾਂ ਤਿੰਨ ਗੱਲਾਂ ਕੀਤੀਆਂ ਨੇ ਕਿ ਇੱਕ ਤਾਂ ਵੱਡੀ ਗੱਲ ਹੈ ਕਿ ਪਾਰਟੀ ਚੋਣ ਨਿਸ਼ਾਨ ਤੇ ਨਹੀਂ ਹੋਊਗੀ, ਦੂਜਾ ਜਿਹੜੀ ਬਲਾਕ ਨੂੰ ਇਕਾਈ ਮੰਨ ਕੇ ਹੋਊਗੀ, ਇਹ ਸੋਧ ਹੋਈ ਆ ਹਨਾ, ਜਾਂ ਨਵਾਂ ਹੈਗਾ ਪੈਟਰਨ, ਤੇ ਤੀਜਾ ਇਹ ਵੀ ਆਪਾਂ ਗੱਲ ਕਰ ਸਕਦੇ ਹਾਂ ਕਿ ਪਿੰਡਾਂ 'ਚ ਨਵੇਂ ਚਿਹਰੇ ਵੀ ਕਾਫੀ ਅੱਗੇ ਆਉਣਗੇ।
ਜੀ
ਔਰ ਇਹਦੇ ਲਈ ਸਰਕਾਰ ਵੀ ਯਤਨ ਕਰਦੀ ਹੁੰਦੀ ਆ। ਫਿਰ ਸਰਕਾਰ ਜਿਹੜੀ ਸਰਕਾਰੀ ਮਸ਼ੀਨਰੀ ਨੂੰ ਤਾਂ ਵਰਤਦੀ ਹੋਈ ਹੈ ਇਹਨਾਂ ਚੋਣਾਂ 'ਚ, ਮਤਲਬ ਜਿਹਨੂੰ ਕਹਿ ਲਓ ਵੀ ਪ੍ਰਸ਼ਾਸਨਿਕ ਅਧਿਕਾਰੀ ਤਾਂ ਫਿਰ ਸੱਤਾਧਾਰੀ ਧਿਰ ਦੇ ਹੱਕ 'ਚ ਬਹੁਤੇ ਭੁਗਤਦੇ ਹੀ ਨਜ਼ਰ ਆਉਂਦੇ ਹੁੰਦੇ ਆ। ਔਰ ਬਹੁਤ ਸਾਰੇ ਖਾਸ ਇੱਕ ਜਿਹੜੀ ਵੱਡੀ ਮੰਗ ਹੁੰਦੀ ਹੈ ਲੋਕਾਂ ਦੀ ਇਹ ਹੁੰਦੀ ਹੈ ਕਿ ਇਹਨਾਂ ਚੋਣਾਂ 'ਚ ਮਤਲਬ ਚੋਣਾਂ ਸਹੀ ਢੰਗ ਨਾਲ ਹੋ ਜਾਣ, ਉਹ ਪੱਖਪਾਤੀ ਨਾ ਹੋਣ ਤੇ ਉਹ 'ਚ ਖਾਸ ਕਰ ਜਿਹੜੇ ਕਾਗਜ਼ ਨੇ ਰੱਦ ਨਾ ਹੋਣ, ਕਿਉਂਕਿ ਬਹੁਤ ਸਾਰੇ ਉਮੀਦਵਾਰਾਂ ਦੇ ਕਾਗਜ਼ ਇਹ ਬੜਾ ਲੋਕਾਂ ਦੇ ਮਨਾਂ 'ਚ ਡਰ ਹੁੰਦਾ, ਸਹਿਮ ਹੁੰਦਾ, ਖਾਸ ਕਰ ਸਰਪੰਚੀ ਵਾਲੇ ਜਿਹੜੇ ਵਿਰੋਧੀ ਧਿਰ ਦੇ ਹੁੰਦੇ ਆ ਉਹਨਾਂ 'ਚ ਸਹਿਮ ਹੁੰਦਾ।
ਜੀ
ਜੀ।
ਸਰ, ਅਖੀਰ 'ਚ ਗੱਲ ਕਰਦੇ ਹਾਂ ਵੀ ਪਿੰਡਾਂ 'ਚ ਇਹਨਾਂ ਚੋਣਾਂ ਦੀਆਂ ਤਿਆਰੀਆਂ ਕਿਵੇਂ ਦੀਆਂ ਚੱਲ ਰਹੀਆਂ ਨੇ?
ਦੇਖੋ, ਤਿਆਰੀਆਂ ਦੀ ਗੱਲ ਕਰੀਏ ਤਾਂ ਲਗਨ ਜਿਹੜੀਆਂ ਵੱਖ-ਵੱਖ ਚੋਣਾਂ ਹੁੰਦੀਆਂ, ਭਾਵੇਂ ਸਾਰੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਪਿੰਡਾਂ 'ਚ ਨਾ ਹਮੇਸ਼ਾ ਲੋਕ ਬੜੀ ਮਤਲਬ ਰਣਨੀਤੀ ਪਹਿਲਾਂ ਤੋਂ ਘੜਨੀ ਸ਼ੁਰੂ ਕਰ ਦਿੰਦੇ ਆ ਜਾਂ ਯੋਜਨਾ ਪਹਿਲਾਂ ਤੋਂ ਬਣਾਉਣੀ ਸ਼ੁਰੂ ਕਰ ਦਿੰਦੇ ਆ। ਔਰ ਪਰ ਇਹ ਜ਼ਰੂਰ ਹੁੰਦਾ ਕਿ ਜਿਵੇਂ ਵਿਧਾਨ ਸਭਾ ਚੋਣਾਂ 'ਚ ਥੋੜ੍ਹਾ ਜਿਹਾ ਇੰਟਰਸਟ ਜ਼ਿਆਦਾ ਹੁੰਦਾ ਕਿਉਂਕਿ ਹਲਕਾ ਲੈਵਲ ਤੇ ਆ ਜਾਂਦੀਆਂ, ਹੇਠਲੇ ਲੈਵਲ ਤੇ ਆ ਜਾਂਦੀਆਂ।
ਜੀ।
ਜੇ ਲੋਕ ਸਭਾ ਚੋਣਾਂ 'ਚ ਥੋੜ੍ਹਾ ਜਿਹਾ ਇੰਟਰਸਟ ਘੱਟ ਜਾਂਦਾ। ਜਿਹੜੀ ਜਿਉਂ-ਜਿਉਂ ਥੱਲੇ ਨੂੰ ਆਈ ਜਾਂਦੀ ਹੈ, ਜਿਹੜੀਆਂ ਪੰਚਾਇਤੀ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ 'ਚ ਵੀ ਘੱਟ ਇੰਟਰਸਟ ਹੁੰਦਾ, ਪਰ ਜਿਹੜੀ ਇਹ ਚੋਣ ਹੁੰਦੀ ਹੈ ਇਹ 'ਚ ਬਹੁਤ ਜ਼ਿਆਦਾ ਇੰਟਰਸਟ ਹੁੰਦਾ, ਖਾਸ ਕਰ ਜਿਹੜੇ ਵਿਦੇਸ਼ਾਂ 'ਚ ਬੈਠੇ ਲੋਕ ਵੀ ਹੈ, ਕਿਉਂਕਿ ਵਿਦੇਸ਼ਾਂ 'ਚ ਜਿਹੜੇ ਪ੍ਰਵਾਸੀ ਪੰਜਾਬੀ ਨੇ ਉਹ ਖਾਸ ਕਰ ਕੈਨੇਡਾ, ਅਮਰੀਕਾ, ਇੰਗਲੈਂਡ, ਇਹਨਾਂ ਕੰਟਰੀਆਂ 'ਚ ਬੈਠੇ ਆ, ਉਹ ਪਿੰਡਾਂ ਦਾ ਵਿਕਾਸ ਕਰਨਾ ਚਾਹੁੰਦੇ ਆ ਜਾਂ ਪਿੰਡਾਂ 'ਚ ਉਹੋ ਜਿਹੀਆਂ ਸੁੱਖ ਸਹੂਲਤਾਂ ਵਿਦੇਸ਼ਾਂ ਵਾਲੀਆਂ ਦੇਖਣੀਆਂ ਚਾਹੁੰਦੇ ਆ। ਮੈਂ ਆਪਦੇ ਪਿੰਡ ਦੀ ਕੋਈ ਗੱਲ ਕਰਦਾ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਮੈਂ ਕੈਨੇਡਾ 'ਚ ਵਿਚਰ ਰਿਹਾ ਸੀ ਤੇ ਮੇਰੇ ਇੱਕ ਮੈਨੂੰ ਸਾਥੀ ਮਿਲੇ, ਉਹ ਮਤਲਬ ਉਹ ਬੜਾ ਇੰਟਰਸਟ ਦਿਖਾਉਂਦੇ ਪਿੰਡ 'ਚ। ਉਹ ਕਹਿੰਦੇ ਯਾਰ, ਹਾਲਾਂਕਿ ਉਹਨਾਂ ਨੂੰ ਤੀਹ ਸਾਲ ਦੇ ਕਰੀਬ ਹੋ ਗਿਆ ਆਇਆਂ ਨੂੰ ਇੱਥੇ, ਪਰ ਉਹ ਮੈਨੂੰ ਕਹਿਣ ਲੱਗੇ, ਕਹਿੰਦੇ ਪਿੰਡ ਦਾ ਵਿਕਾਸ ਕਿੱਦਾਂ ਹੋ ਸਕਦਾ, ਨਵੇਂ ਢੰਗ ਨਾਲ ਗ੍ਰੀਨਰੀ ਹੋਵੇ, ਸੜਕਾਂ ਹੋਣ। ਮਤਲਬ ਇਹ ਲੋਕਾਂ ਦੇ ਮਨਾਂ 'ਚ ਹੀ ਹੈਗਾ ਕਿ ਜਿਸ ਤਰ੍ਹਾਂ ਦੀਆਂ ਵਿਦੇਸ਼ਾਂ 'ਚ ਸਹੂਲਤਾਂ ਨੇ ਉਹੋ ਜਿਹੀਆਂ ਸਾਡੇ ਪਿੰਡਾਂ 'ਚ ਹੋਣ, ਭਾਵਨਾ।
ਜੀ
ਤੇ ਉਵੇਂ ਜਿਹੜੇ ਵਿਦੇਸ਼ੀ ਵੀ ਇਹਨਾਂ 'ਚ ਨਾ ਕਾਫੀ ਇੰਟਰਸਟ ਦਿਖਾਉਂਦੇ ਆ ਇਹਨਾਂ ਚੋਣਾਂ 'ਚ, ਔਰ ਜਿੱਥੇ ਜਿੱਥੇ ਵੀ ਪੰਜਾਬੀ ਕੋਈ ਬੈਠਾ ਉਹਦਾ ਲਗਾਓ ਹੁੰਦਾ ਵੀ ਮੈਂ ਪਿੰਡ ਦੀ ਮਤਲਬ ਕੋਈ ਵਧੀਆ ਬੰਦੇ ਨੂੰ ਚੁਣਿਆ ਜਾਵੇ, ਵਧੀਆ ਬੰਦਾ ਅੱਗੇ ਆਵੇ ਔਰ ਉਹ ਆ ਕੇ ਪਿੰਡ ਦਾ ਵਿਕਾਸ ਕਰੇ। ਔਰ ਭਾਵੇਂ ਉਹ ਭਾਵਨਾ ਤਾਂ ਖੈਰ ਪੂਰੀ ਨਹੀਂ ਹੁੰਦੀ, ਜੇ ਪਿੰਡਾਂ 'ਚ ਜਿਹਨੂੰ ਅੱਗੇ ਲਾਉਂਦੇ ਆ ਬਹੁਤ ਸਾਰੀਆਂ ਸਮੱਸਿਆਵਾਂ ਵੀ ਆ ਜਾਂਦੀਆਂ, ਜਿਹੜੇ ਸਰਪੰਚ ਲਗਨ ਕਰਨਾ ਵੀ ਚਾਹੁੰਦੇ ਆ ਵਿਕਾਸ। ਇਹ ਇਸ ਸਿਸਟਮ 'ਚ ਮਤਲਬ ਜਿਹੜਾ ਪੰਚਾਇਤੀ ਵਿਭਾਗ 'ਚ ਪਹਿਲੀ ਜਿਹੜੀ ਕਰਪਸ਼ਨ ਹੈ ਨਾ, ਉਹ ਵੀ ਜਿਹੜੇ ਨਵੇਂ ਪੰਚ ਚੁਣੇ ਜਾਂਦੇ ਜਾਂ ਸਰਪੰਚ ਚੁਣੇ ਜਾਂਦੇ ਉਹਨਾਂ ਦੇ ਭਾਵਨਾ ਤੇ ਪਾਣੀ ਫੇਰ ਦਿੰਦੀ ਹੈ। ਦੇਖੋ, ਇਹ ਗੱਲ ਤੋਂ ਨਹੀਂ ਆਪਾਂ ਮੁਨਕਰ ਹੋ ਸਕਦੇ ਵੀ ਬਹੁਤ ਸਾਰੇ ਸਰਪੰਚ ਜਾਂ ਪੰਚ ਆਗੂ ਜਿਹੜੇ ਹੁੰਦੇ ਨੇ ਉਹ ਉਹ ਆਪ ਹੀ ਮਤਲਬ ਇੱਕ ਦਲਾਲ ਟਾਈਪ ਵੀ ਕੰਮ ਕਰਨ ਲੱਗ ਜਾਂਦੇ ਆ ਬਾਅਦ 'ਚ, ਥੋੜ੍ਹੇ ਚਿਰ ਬਾਅਦ, ਮਤਲਬ ਕਹ ਲਓ ਕਿਸੇ ਵੀ ਵਿਭਾਗ ਦੇ ਥਾਣੇ ਕਚਹਿਰੀਆਂ 'ਚ, ਮਤਲਬ ਇਹ ਕਚਹਿਰੀਆਂ ਥਾਣੇ ਵਾਲੇ ਉਹਨਾਂ ਨੂੰ ਦਲਾਲ ਹੀ ਬਣਾ ਲੈਂਦੇ ਆ ਆਪਦੇ ਜਾਂ ਸਮਝਣ ਲੱਗ ਜਾਂਦੇ ਆ। ਔਰ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਭਾਵਨਾ ਹੁੰਦੀ ਹੈ ਕਿ ਉਹ ਸਰਪੰਚ ਬਣ ਕੇ ਆਪਣੇ ਪਿੰਡ ਦਾ ਵਿਕਾਸ ਕਰਨ, ਪਿੰਡ 'ਚ ਕਰਪਸ਼ਨ ਨਹੀਂ ਹੋਣ ਦੇਣੀ, ਪਿੰਡ ਦੀਆਂ ਜਿਹੜੀਆਂ ਸਰਕਾਰੀ ਗ੍ਰਾਂਟਾਂ ਉਹਨਾਂ 'ਚ ਕਰਪਸ਼ਨ ਨਹੀਂ ਹੋਣ ਦੇਣੀ। ਜਿਹੜੇ ਤਾਂ ਇਸ ਇਹ ਭਾਵਨਾ ਕਰਪਸ਼ਨ ਵਾਲੀ ਭਾਵਨਾ ਨਾਲ ਆਏ ਜਾਂ ਆਏ ਹੁੰਦੇ ਆ, ਉਹਨਾਂ ਨੇ ਤਾਂ ਚਲੋ ਉਸ ਪਾਸੇ ਚਲੇ ਹੀ ਜਾਣਾ ਹੁੰਦਾ, ਪਰ ਜਿਹੜੇ ਲੋਕ ਵਿਕਾਸ ਵੀ ਚਾਹੁੰਦੇ ਉਹਨਾਂ ਦੀ ਇਹ ਵਾਹ ਨਹੀਂ ਜਾਣ ਦਿੰਦਾ ਸਿਸਟਮ ਹੈ ਜਿਹੜਾ। ਪੰਚਾਇਤੀ ਵਿਭਾਗ 'ਚ ਹੁਣ ਤੁਸੀਂ ਲਾ ਲਓ ਹਨਾ, ਪੰਚਾਇਤੀ ਵਿਭਾਗ ਜਿਹੜਾ ਵੱਡਾ ਅਮਲਾ ਤਾਣਾ ਬਾਣਾ ਜਿਹੜਾ ਉਹ ਉਹ ਕਰਪਸ਼ਨ ਜਿਹੜੀਆਂ ਜਿੰਨੀਆਂ ਸਰਕਾਰੀ ਗ੍ਰਾਂਟਾਂ ਹੁੰਦੀਆਂ, ਖਾਸ ਕਰ ਜਦੋਂ ਇਲੈਕਸ਼ਨਾਂ ਦੇ ਨੇੜੇ ਆਉਂਦੀਆਂ ਨੇ ਗ੍ਰਾਂਟਾਂ, ਬੜੇ ਵੱਡੇ ਫੰਡ ਆਉਂਦੇ ਆ ਇਲੈਕਸ਼ਨਾਂ ਦੇ ਨੇੜੇ, ਵਿਧਾਨ ਸਭਾ ਹੋਣ, ਲੋਕ ਸਭਾ ਹੋਣ, ਪਿੰਡਾਂ ਦੇ ਵਿਕਾਸ ਲਈ ਉਹ ਬੜੀ ਕਾਹਲੀ ਨਾਲ ਵਿਕਾਸ ਦੀ ਕਾਰਜ ਵੀ ਬੜੀ ਤੇਜ਼ ਤੇਜ਼ੀ ਫੜ ਜਾਂਦੇ ਆ।
ਜੀ, ਹੂੰ
ਉਦੋਂ ਬਹੁਤ ਸਾਰੀ ਕਰਪਸ਼ਨ ਹੁੰਦੀ ਹੈ ਪਿੰਡਾਂ 'ਚ।
ਔਰ ਜਿਹੜੇ ਇਹ ਚਿਹਰੇ ਨਹੀਂ ਵੀ ਕਰਨਾ ਚਾਹੁੰਦੇ ਹੁੰਦੇ, ਉਹਨਾਂ ਨੂੰ ਇਹ ਮਜਬੂਰ ਕਰ ਲੈਂਦੇ ਆ, ਕਿਉਂਕਿ ਉਹਨਾਂ ਨੇ ਜਿਹੜੇ ਕੋਈ ਵੀ ਗਲੀ ਬਣਦੀ ਹੈ, ਨਾਲੀ ਬਣਦੀ ਹੈ, ਤਾਂ ਉਹ ਪਾਸ ਹੋਣੀ ਹੁੰਦੀ ਹੈ। ਸਿਸਟਮ ਕਹਿ ਲਓ ਜੇਈ ਨੇ ਜਿਵੇਂ ਉਹਨੂੰ ਪਾਸ ਕਰਨਾ ਹੁੰਦਾ, ਉਹਦਾ ਹਿੱਸਾ ਆ ਜਾਂਦਾ, ਉਹ ਕਹਿੰਦਾ ਮੈਂ ਓਨਾ ਚਿਰ ਪਾਸ ਹੀ ਨਹੀਂ ਕਰਦਾ ਵੀ ਜਿੰਨਾ ਚਿਰ ਤੁਸੀਂ ਉਹ ਸਿਸਟਮ 'ਚ ਨਹੀਂ ਆਉਂਦੇ। ਫਿਰ ਬਲਾਕ ਉਹਦਾ ਆ ਜਾਂਦਾ, ਬੀਡੀਪੀਓ ਦਾ ਆ ਜਾਂਦਾ, ਸੈਕਟਰੀ ਦਾ ਆ ਜਾਂਦਾ। ਮਤਲਬ ਕਈ ਕਈ ਸੈਕਟਰੀ ਤਾਂ ਤੁਸੀਂ ਲਗਨ ਹੈਰਾਨ ਹੋ ਜਾਓਗੇ ਸੁਣ ਕੇ ਵੀ ਸਿੱਧੀ ਕੁੰਡੀ ਮਾਰਦੇ।
ਜੀ।
ਜਗਰਾਉਂ ਇਲਾਕੇ ਦਾ ਇੱਕ ਪੂਰੀ ਪੂਰੀ ਸੈਕਟਰੀ ਆ, ਤੁਸੀਂ ਹੈਰਾਨ ਹੋ ਜਾਓਗੇ, ਇੱਕ ਪਿੰਡ ਚੋਂ, ਡੱਲੇ ਪਿੰਡ ਚੋਂ ਦਸ ਲੱਖ ਰੁਪਈਆ ਸਿੱਧਾ ਹੀ ਲੈ ਗਿਆ ਸਰਕਾਰੀ ਗ੍ਰਾਂਟ ਚੋਂ। ਔਰ ਹੋਰ ਵੀ ਪਿੰਡਾਂ ਚੋਂ ਬੜਾ ਚਰਚਿਤ, ਔਰ ਕਾਂਗਰਸ ਸਰਕਾਰ ਵੇਲੇ ਤੋਂ ਚਰਚਿਤ ਰਿਹਾ ਹੀ ਰਿਹਾ, ਔਰ ਹੁਣ ਵੀ ਉਹ ਆਮ ਆਦਮੀ ਪਾਰਟੀ ਜਿਹੜੀ ਬੀਬੀ ਮਾਣੂਕੇ ਕਿਸੇ ਸਮੇਂ ਪੰਚਾਇਤੀ ਵਿਭਾਗ 'ਚ ਪਹਿਲੇ ਉਹਦਾ ਕਰਪਸ਼ਨ ਦਾ ਵਿਰੋਧ ਕਰਦੀ ਆ ਰਹੀ ਸੀ, ਉਹ ਹੁਣ ਮੈਂ ਦੇਖਦਾ ਕਿ ਉਹ ਬੀਬੀ ਮਾਣੂਕੇ ਉਹਨਾਂ ਦੇ ਪਰਿਵਾਰ ਦੇ ਵੀ ਨੇੜੇ ਹੋ ਗਿਆ ਸੀ, ਤਾਂ ਸ਼ਾਇਦ ਪਿੱਛੇ ਜਿਹੇ ਬਦਲ ਗਿਆ।
ਹੂੰ। ਜੀ।
ਮਤਲਬ ਤੁਸੀਂ ਮੰਨੋਗੇ ਵੀ ਸਿੱਧਾ ਹੀ ਪੈਸਾ ਕਢਵਾ ਕੇ, ਤਾਂ ਪਿੰਡ ਦੀ ਇੱਕ ਪੰਚਾਇਤ ਸੀ, ਉਹਨਾਂ ਦੇ ਪੈਸੇ ਸਿੱਧੇ ਹੀ ਕਢਵਾ ਕੇ ਉਹ ਖਾ ਗਿਆ।
ਹੂੰ।
ਡੱਲੇ ਪਿੰਡ ਦੇ, ਖੈਰ ਡੱਲੇ ਪਿੰਡ ਵਾਲਿਆਂ ਨੇ ਤਾਂ ਆਪਦਾ ਮੁੜਵਾ ਵੀ ਲਿਆ ਸੀ, ਉਹ ਜ਼ੋਰ ਪਾ ਕੇ ਰੌਲਾ ਪੈ ਗਿਆ ਸੀ, ਮੈਨੂੰ ਯਾਦ ਆ, ਅਸੀਂ ਕਵਰੇਜ ਵੀ ਕੀਤੀ ਸੀ। ਇਹ ਕਹਿਣ ਦਾ ਮਤਲਬ ਹੈ ਜਿਹੜੇ ਸੈਕਟਰੀ, ਜਿਹੜੇ ਕਰਪਟ ਸੈਕਟਰੀ ਨੇ ਨਾ, ਉਹ ਜਿਹੜੇ ਭਾਵਨਾ ਨਾਲ ਆਏ ਹੁੰਦੇ ਸਰਪੰਚ ਪੰਚ ਨੇ, ਉਹਨਾਂ ਦੀ ਮਤਲਬ ਵਾਹ ਨਹੀਂ ਜਾਣ ਦਿੰਦੇ ਵੀ ਉਹ ਆਪਦੇ ਪਿੰਡ ਦਾ ਸਹੀ ਰੂਪ 'ਚ ਜਾਂ ਜਿੰਨੀ ਸਰਕਾਰੀ ਗ੍ਰਾਂਟ ਆਉਂਦੀ ਉਹਦੇ ਮੁਤਾਬਕ ਵਿਕਾਸ ਕਰ ਸਕਣ, ਹਨਾ। ਤੇ ਦੂਸਰੇ ਪਾਸੇ ਜੇ ਭਗਵੰਤ ਮਾਨ ਸਰਕਾਰ ਦੇਖੋ ਕਈ ਬਦਲਾਅ ਲਿਆ ਕੇ ਨਵੀਂ ਕੋਈ ਟੀਮ ਪਿੰਡਾਂ 'ਚ ਸਥਾਪਿਤ ਕਰਨਾ ਚਾਹੁੰਦੀ ਹੈ, ਔਰ ਖਾਸ ਕਰ ਜਿਵੇਂ ਇਹ ਚਾਹੁੰਦੀ ਹੈ ਕਿ ਪਾਰਟੀਬਾਜ਼ੀ ਨਾ ਹੋਵੇ, ਪਾਰਟੀ ਚੋਣ ਨਿਸ਼ਾਨ ਤੋਂ ਉੱਪਰ ਹੋਣ ਜਿਹੜੀਆਂ ਚੋਣਾਂ, ਤਾਂ ਸਰਕਾਰ ਨੂੰ ਪਿੰਡਾਂ ਦੇ ਵਿਕਾਸ ਲਈ ਵੀ ਇੱਕ ਨਵਾਂ ਏਜੰਡਾ ਜਾਂ ਇੱਕ ਨਵਾਂ ਪ੍ਰੋਗਰਾਮ ਤਿਆਰ ਕਰਨਾ ਚਾਹੀਦਾ, ਜਿਸ 'ਚ ਜਿਹੜੇ ਸੈਕਟਰੀ ਜਾਂ ਸਿਸਟਮ ਜਾਂ ਤਾਣਾ ਬਾਣਾ ਜਿਹੜਾ ਉੱਪਰਲੇ ਲੈਵਲ ਤੱਕ ਇਹਦੀ ਕਰਪਸ਼ਨ ਜਿਹੜੀ ਡਾਇਰੈਕਟਰ ਤੱਕ ਜਾਂਦੀ ਹੈ ਜਾਂ ਮੰਤਰੀ ਤੱਕ ਵੀ ਪਿਛਲੇ ਸਮੇਂ 'ਚ ਤਾਂ ਜਾਂਦੀ ਰਹੀ ਹੈ, ਤੇ ਉਹਨੂੰ ਵੀ ਕਿਸੇ ਹਿਸਾਬ ਨਾਲ ਨੱਥ ਪਾਈ ਜਾ ਸਕੇ, ਤਾਂ ਹੀ ਪਿੰਡਾਂ ਦਾ ਵਿਕਾਸ ਹੋਊਗਾ ਨਾ। ਨਹੀਂ ਤੁਸੀਂ ਆਜ਼ਾਦੀ ਤੋਂ ਬਾਅਦ ਦੇਖ ਲਓ, ਹੁਣ ਤੱਕ ਸੋਚ ਕੇ ਦੇਖ ਲਓ ਲਗਨ, ਆਜ਼ਾਦੀ ਨੂੰ ਕਿੰਨਾ ਸਮਾਂ ਹੋ ਗਿਆ, ਕਿੰਨੇ ਦਹਾਕੇ ਬੀਤ ਗਏ, ਤੇ ਸਾਡੇ ਪਿੰਡਾਂ 'ਚ ਅਜੇ ਆਪਣੇ ਪਿੰਡਾਂ 'ਚ ਗਲੀਆਂ ਨਾਲੀਆਂ ਹੀ ਨਹੀਂ ਠੀਕ ਆਈਆਂ।
ਹੂੰ।
ਐਜੂਕੇਸ਼ਨ ਜਾਂ ਹੋਰ ਜਿਹੜੇ ਸਕੂਲਾਂ ਦੀ ਜਾਂ ਹੋਰ ਉਹ ਬਣਤਰ ਦੀ ਗੱਲ ਛੱਡੋ, ਬਸ ਉੱਥੇ ਹੀ ਜਿਹੜੀਆਂ ਵਿਕਾਸ ਕਾਰਜ ਗਲੀਆਂ ਬਣਾ ਲਈਆਂ, ਨਾਲੀਆਂ ਬਣਾ ਲਈਆਂ, ਪੱਟ ਲਈਆਂ ਗਲੀਆਂ ਫੇਰ ਬਣਾਤੀਆਂ, ਉੱਥੇ ਤੱਕ ਹੀ ਚੱਲੀ ਜਾਂਦਾ ਨਾ ਸਿਸਟਮ।
ਜੀ।
ਜਾਂ ਵੱਧ ਤੋਂ ਵੱਧ ਬਹੁਤ ਸਾਰੇ ਪਿੰਡਾਂ 'ਚ ਤਾਂ ਤੁਸੀਂ ਦੇਖੋ ਸ਼ਮਸ਼ਾਨ ਘਾਟਾਂ ਤੇ ਹੀ ਖਰਚੀ ਜਾਂਦੇ ਆ। ਔਰ ਕਈ ਪਿੰਡਾਂ 'ਚ ਤਾਂ ਇਹ ਹੈ ਵੀ ਮਤਲਬ ਸੈਕਟਰੀ ਜਾਂ ਜਦੋਂ ਸਰਪੰਚ ਨਾਲ ਵੀ ਸੀਟੀ ਰਲ ਜਾਂਦੀ ਹੈ ਤਾਂ ਉੱਥੇ ਤਾਂ ਫਿਰ ਇਹ ਸਿੱਧੀਆਂ ਗ੍ਰਾਂਟਾਂ ਕਈ ਗਲੀਆਂ ਉੱਦਾਂ ਹੀ।
ਹੂੰ।
ਪਰ ਤੁਸੀਂ ਮੰਨੋਗੇ ਵੀ ਜੇ ਤੁਸੀਂ ਆਰ ਟੀ ਆਈ ਐਕਟ ਹੈ ਜਿਹੜਾ, ਉਹਦੇ 'ਚ ਬਹੁਤ ਸਾਰੇ ਪਿੰਡਾਂ ਦੀ ਜੇ ਤੁਸੀਂ ਇਨਫੋਰਮੇਸ਼ਨ ਮੰਗ ਲੈਂਦੇ ਹੋ, ਸਾਡੇ ਪਿੰਡਾਂ 'ਚ ਜੀ ਕਿੱਦਾਂ ਦਾ ਵਿਕਾਸ ਹੋਇਆ, ਕਿੰਨੀਆਂ ਗ੍ਰਾਂਟਾਂ ਆਈਆਂ, ਕੇਂਦਰੀ ਗ੍ਰਾਂਟਾਂ ਕਿੰਨੀਆਂ ਆਈਆਂ, ਸਟੇਟ ਸਰਕਾਰ ਦੀਆਂ ਕਿੰਨੀਆਂ ਆਈਆਂ, ਉਹਨਾਂ ਦਾ ਸਾਨੂੰ ਹਿਸਾਬ ਕਿਤਾਬ ਦੇ ਦਿਓ।
ਆਰ ਟੀ ਆਈ ਐਕਟ ਤੁਸੀਂ ਮੰਨੋਗੇ ਵੀ ਉਹ ਉਹ ਜਾਣਕਾਰੀ ਦੇਣ ਨੂੰ ਤਿਆਰ ਨਹੀਂ ਹੁੰਦੇ। ਬਹੁਤ ਸਾਰੇ ਪਿੰਡਾਂ ਜਿਹੜੇ ਮਤਲਬ ਜਿਹੜੇ ਲੋਕ ਇਹ ਮੰਗਦੇ ਆ ਜਾਣਕਾਰੀ, ਉਹਨਾਂ ਨੂੰ ਲਟਕਾ ਦਿੱਤਾ ਜਾਂਦਾ, ਉਹਨਾਂ ਤੇ ਦਬਾਅ ਬਣਾ ਦਿੱਤਾ ਜਾਂਦਾ ਵੀ ਇਹ ਤੁਸੀਂ ਜੀ ਆਪਦੀ ਐਪਲੀਕੇਸ਼ਨ ਵਾਪਸ ਲੈ ਲਓ, ਕਿਉਂ ਉਹ ਚ ਸੈਕਟਰੀ ਵੀ ਫਸਦਾ ਹੁੰਦਾ, ਸਰਪੰਚ ਵੀ ਫਸਦਾ ਹੁੰਦਾ। ਮਤਲਬ ਇਸ ਤਰ੍ਹਾਂ ਜੇ ਸਰਕਾਰ ਨਵੀਆਂ ਟੀਮਾਂ ਜਾਂ ਨਵਾਂ ਕੁਝ ਚੇਂਜ ਕਰਨਾ ਚਾਹੁੰਦੀ ਹੈ ਤਾਂ ਇਹ ਜ਼ਰੂਰ ਕਰੇ ਕਿ ਜਿਹੜੀਆਂ ਨਵੀਆਂ ਟੀਮਾਂ ਬਣਦੀਆਂ, ਉਹ ਹੁਣ ਬਹੁਤ ਸਾਰੇ ਪਿੰਡਾਂ 'ਚ ਜੇ ਲਗਨ ਦੇਖੀਏ ਤਾਂ ਪਿੰਡ ਹੈਗੇ ਜਿੱਥੇ ਬਹੁਤ ਜ਼ਿਆਦਾ ਵਿਕਾਸ ਕੀਤਾ ਸਰਪੰਚਾਂ ਨੇ, ਜਿਹੜੇ ਪੜ੍ਹੇ ਲਿਖੇ ਸਰਪੰਚ ਨੇ, ਮਤਲਬ ਜਿਹੜੇ ਅੱਗੇ ਆਏ ਨੇ, ਖਾਸ ਕਰ ਨੌਜਵਾਨ ਅੱਗੇ ਆਏ, ਉਹਨਾਂ ਨੇ ਬਹੁਤ ਸਾਰਾ ਵਿਕਾਸ ਵੀ ਕੀਤਾ।
ਜੀ
ਤੇ ਜੇ ਸਰਕਾਰ ਚਾਹੁੰਦੀ ਹੈ ਤਾਂ ਸਰਕਾਰ ਨੂੰ ਇਹ ਇਸ ਮੁੱਦੇ ਤੇ ਜ਼ਰੂਰ ਨੱਥ ਪਾਉਣੀ ਚਾਹੀਦੀ ਹੈ ਸਿਸਟਮ ਨੂੰ, ਸੈਕਟਰੀਆਂ ਨੂੰ ਲਾ ਲਓ ਜਾਂ ਜੇਈ ਲਾ ਲਓ ਉਹਨਾਂ ਨੂੰ, ਜਾਂ ਬੀਡੀਪੀਓ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਹੈਗਾ ਕਿ ਸਾਰੇ ਨਹੀਂ ਇੱਕ ਆਪਾਂ ਰੱਸੇ ਬੰਨ੍ਹ ਸਕਦੇ, ਬਹੁਤ ਸਾਰੇ ਲੋਕ ਅਧਿਕਾਰੀ ਵੀ ਵਧੀਆ ਨੇ, ਸੈਕਟਰੀ ਵੀ ਵਧੀਆ ਨੇ, ਪਰ ਜਿਹੜੇ ਕਰਪਟ ਆ ਉਹਨਾਂ ਉਹ ਤਾਂ ਟਿਪਸ ਤੇ ਹੈਗੇ ਆ, ਗਿਣਤੀ ਉਹਨਾਂ ਦੀ ਕੀਤੀ ਜਾ ਸਕਦੀ ਹੈ।
ਹੂੰ ਜੀ ਹੂੰ
ਔਰ ਹੋਰ ਤੁਹਾਨੂੰ ਮੈਂ ਦੱਸਦੇ ਆ ਜਿਹੜੇ ਜਿਹੜੇ ਪਿੰਡਾਂ 'ਚ ਨਾ ਸੈਕਟਰੀ ਬਹੁਤ ਘੱਟ ਨੇ, ਪਿੰਡਾਂ ਦੀ ਗਿਣਤੀ ਬਹੁਤ ਜ਼ਿਆਦਾ, ਉਹਦੇ ਮੁਤਾਬਕ ਜਿਹੜੇ ਕਰਪਟ ਹੁੰਦੇ ਆ ਨਾ ਉਹਨਾਂ ਨੂੰ ਪੋਲੀਟੀਕਲ ਜਿਹੜੇ ਸੱਤਾਧਾਰੀ ਧਿਰ ਦੇ ਕਰਪਟ ਆਗੂ ਹੁੰਦੇ ਆ, ਉਹ ਜਿਹੜੇ ਕਰਪਟ ਸੈਕਟਰੀ ਹੁੰਦੇ ਉਹਨਾਂ ਨੂੰ ਜ਼ਿਆਦਾ ਪਿੰਡ ਦੇ ਦਿੰਦੇ ਆ।
ਜੀ
ਔਰ ਪਿੰਡਾਂ ਦਾ ਮੈਨੂੰ ਯਾਦ ਹੈ ਕਿ ਪਿਛਲੇ ਸਮੇਂ 'ਚ ਜਗਰਾਉਂ ਇਲਾਕੇ 'ਚ ਇਹ ਸੀਗਾ ਵੀ ਇੱਕ ਸੈਕਟਰੀ ਕੋਲੇ ਦਸ ਪਿੰਡ ਆ ਜੀ, ਪੰਦਰਾਂ ਪਿੰਡ ਆ, ਔਰ ਉਹ ਪਰ ਪਿੰਡ ਜਿਵੇਂ ਪੰਜ ਹਜ਼ਾਰ ਰੁਪਈਆ ਮੈਂ ਤੁਹਾਨੂੰ ਦੱਸਦਾ ਵੀ ਸੀਗਾ ਪਿਛਲੀ ਵਾਰੀ ਉਹ ਹਲਕਾ ਇੰਚਾਰਜ ਨੂੰ ਦਿੰਦਾ ਸੀਗਾ, ਪਰ ਪਿੰਡ ਜਿਵੇਂ ਦਸ ਪਿੰਡ ਹੋ ਗਏ ਤਾਂ ਪੰਜਾਹ ਹਜ਼ਾਰ ਮੰਥਲੀ ਦੇਣਾ ਹੀ ਦੇਣਾ। ਇਹ ਜਿਹਾ ਸਿਸਟਮ ਜਿਹੜਾ ਇਹਨੇ ਜਿਹੜੀ ਵਿਕਾਸ ਜਿਹੜੀ ਕਹਿ ਲਓ ਗ੍ਰਾਂਟਾਂ ਆਉਂਦੀਆਂ ਸਰਕਾਰੀ ਗ੍ਰਾਂਟਾਂ, ਉਹ ਲੱਗਣ ਹੀ ਨਹੀਂ ਦਿੱਤੀਆਂ, ਪਿੰਡਾਂ ਦਾ ਵਿਕਾਸ ਨਹੀਂ ਹੋਇਆ।
ਜੀ
ਅੱਜ ਆਪਾਂ ਪੰਚਾਇਤੀ ਚੋਣਾਂ ਤੇ ਚਰਚਾ ਕਰ ਰਹੇ ਹਾਂ ਤਾਂ ਪੰਚਾਇਤੀ ਚੋਣਾਂ ਦੇ ਜਿਹੜੇ ਪੰਚਾਇਤਾਂ ਦੇ ਕੰਮ ਨੇ ਜਾਂ ਉਹ ਆ, ਉਹ ਵੀ ਆਪਾਂ ਨੂੰ ਇਹਦਾ ਵੀ ਅੱਜ ਨਿਰੀਖਣ ਜਾਂ ਇਹ ਤੇ ਵੀ ਚਰਚਾ ਕਰ ਲੈਣੀ ਚਾਹੀਦੀ ਆ।
ਹੂੰ
ਤੇ ਖਾਸ ਕਰ ਜਿਹੜੀਆਂ ਜਿਵੇਂ ਹੁਣ ਮਹਿਲਾ ਰਿਜ਼ਰਵ ਨੇ ਪਿੰਡਾਂ, ਭਾਵੇਂ ਸਰਪੰਚ ਮਹਿਲਾ ਬਣਦੀ ਹੈ ਪਰ ਚੌਧਰ ਜਿਹੜਾ ਉਹ ਉਹਦੇ ਘਰ ਵਾਲਾ ਹੀ ਕਰਦਾ ਬੀਬੀ ਦੇ, ਮਤਲਬ ਕਹਿ ਲਓ ਸਰਪੰਚ ਉਹੀ ਕਹਾਉਂਦਾ।
ਜੀ
ਕਈ ਪਿੰਡਾਂ 'ਚ ਸੁਣੋਗੇ ਤੁਸੀਂ ਅਜੇ ਵੀ ਸਰਪੰਚ ਮਹਿਲਾ ਹੁੰਦੀ ਹੈ, ਉਹਦੇ ਘਰ ਵਾਲਾ ਹੀ ਸਾਈਨ ਕਰਦਾ ਸਰਪੰਚ ਦੇ। ਔਰ ਇੱਥੋਂ ਤੱਕ ਕਿ ਜਿਹੜੀਆਂ ਸਰਕਾਰੀ ਮੀਟਿੰਗਾਂ 'ਚ ਵੀ ਹੁੰਦੀਆਂ, ਸਰਕਾਰੀ ਮੀਟਿੰਗਾਂ 'ਚ ਵੀ ਉਹ ਮਹਿਲਾ ਸਰਪੰਚ ਉਹ ਸਰਪੰਚ ਔਰ ਉਹ ਉਹਦੇ ਘਰ ਵਾਲਾ ਹੀ ਜਾਂਦਾ।
ਜੀ
ਇਹ ਬਹੁਤ ਸਾਰੀਆਂ ਜਿਹੜੀਆਂ ਚੇਂਜ ਕਰਨ ਦੀ ਲੋੜ ਹੈਗੀ ਆ। ਔਰ ਖੈਰ ਅੱਜ ਆਪਾਂ ਕਾਫੀ ਲੰਬੀ ਇੱਥੇ ਚਰਚਾ ਕੀਤੀ ਹੈ, ਔਰ ਜਿਉਂ-ਜਿਉਂ ਚੋਣਾਂ ਚੋਣਾਂ ਦੀ ਗੱਲ ਕਰ ਲਈਏ ਤਾਂ ਅਕਤੂਬਰ ਮਹੀਨੇ 'ਚ ਤਿਆਰੀ ਹੋ ਗਈ ਹੈ।
ਜੀ
ਔਰ ਜਿਹੜਾ ਪੰਚਾਇਤੀ ਵਿਭਾਗ ਵੀ, ਅੱਜ ਮੇਰੀ ਕਿਸੇ ਸੀਨੀਅਰ ਅਧਿਕਾਰੀ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਕਿ ਪੰਚਾਇਤੀ ਵਿਭਾਗ ਸਾਰਾ ਜਿਹੜਾ ਉਹ ਇਸ ਪਾਸੇ ਲੱਗ ਗਿਆ ਕਿ ਜਲਦੀ ਤੋਂ ਜਲਦੀ ਚੋਣਾਂ ਕਰਵਾਈਆਂ ਜਾਣ, ਪਿੰਡਾਂ ਦੀ ਜਿਹੜੇ ਜਿਹੜੇ ਮਤਲਬ ਹੈਗੀ ਆ ਵੋਟਰ ਸੂਚੀਆਂ ਜਾਂ ਪਿੰਡਾਂ 'ਚ ਕਿੱਥੇ ਜਿਹੜੇ ਆਪਣੇ ਆਪਣੇ ਪ੍ਰਬੰਧ ਹੋਣੇ ਆ, ਕਿੱਥੇ ਵੋਟਾਂ ਪੈਣੀਆਂ ਨੇ, ਕਿੱਥੇ ਬੂਥ ਲੱਗਣੇ, ਉਹ ਸਾਰੀ ਇਸ ਪਾਸੇ ਨੂੰ ਤੁਰ ਪਿਆ।
ਹੂੰ ਹੂੰ
ਪੰਚਾਇਤੀ ਵਿਭਾਗ ਹੈ। ਔਰ ਪਿੰਡਾਂ 'ਚ ਜਿਹੜੇ ਲੋਕ ਵੀ, ਲੋਕ ਤਾਂ ਪਹਿਲਾਂ ਹੀ ਜੁੜੇ ਹੋਏ ਆ। ਔਰ ਇਸ ਵਾਰ ਆਪਾਂ ਪਹਿਲਾਂ ਵੀ ਚਰਚਾ ਕਰ ਚੁੱਕੇ ਹਾਂ, ਇਹ ਜ਼ਰੂਰ ਹੈ ਕਿ ਜਿਹੜਾ ਵਿਦੇਸ਼ਾਂ 'ਚ ਥੋੜਾ ਜਿਹਾ ਆਰਥਿਕ ਮੰਦਵਾੜਾ ਆਇਆ ਹੋਇਆ ਵੀ ਉਸ ਹਿਸਾਬ ਨਾਲ ਪਿੰਡਾਂ ਵਿਦੇਸ਼ਾਂ 'ਚ ਮੈਨੂੰ ਲੱਗਦਾ ਇਸ ਵਾਰ ਜਿਹੜੇ ਖੁੱਲੇ ਗੱਫੇ ਨਹੀਂ ਜਾਣੇ, ਉਹ ਜ਼ਰੂਰ ਖੈਰ ਜਾਣਗੇ ਤਾਂ ਸਹੀ, ਪਰ ਉਸ ਰੂਪ 'ਚ ਨਹੀਂ ਜਾਣੇ ਪੁਰਾਣੇ ਰੂਪ 'ਚ, ਉਹਦਾ ਅਸਰ ਜ਼ਰੂਰ ਪਊਗਾ। ਪਰ ਜਿਹੜੀਆਂ ਤਿਆਰੀਆਂ ਨੇ ਉਹ ਪੂਰੀਆਂ ਸ਼ੁਰੂ ਹੋ ਗਈਆਂ ਨੇ, ਪੰਚਾਇਤੀ ਵਿਭਾਗ ਵੱਲੋਂ ਵੀ ਸ਼ੁਰੂ ਹੋ ਗਈਆਂ ਨੇ, ਸਰਕਾਰ ਵੱਲੋਂ ਵੀ ਅਕਤੂਬਰ 'ਚ ਕਰਵਾਉਣ ਦੀ ਤਿਆਰੀ, ਅਕਤੂਬਰ 'ਚ ਡੇਟ ਹੀ ਲਾਣੀਆਂ ਹੋਣਗੀਆਂ ਤਾਂ ਅਕਤੂਬਰ 'ਚ ਹੀ। ਔਰ ਦੂਸਰੇ ਪਾਸੇ ਪਿੰਡਾਂ ਦੇ ਲੋਕ ਵੀ ਇਹਦੇ ਲਈ ਪੂਰੇ ਰੈਡੀ ਹੋ ਗਏ ਨੇ। ਔਰ ਕਹ ਲਓ ਜਿਹੜਾ ਵੀ ਸਰਪੰਚ ਬਣਨ ਦੀ ਦੌੜ 'ਚ ਹੈ, ਕਿਉਂਕਿ ਇਹ ਤਾਂ ਇਹ ਚੱਲਣੀ ਹੈ ਨਾ ਵੀ ਕਿਉਂਕਿ ਹੁਣ ਵਿਧਾਇਕਾਂ ਦੇ ਜਾਂ ਹਲਕਾ ਇੰਚਾਰਜਾਂ ਦੇ ਹੱਥ 'ਚ ਆ ਗਈ ਹੈ ਗੇਮ, ਹਰੇਕ ਨੇ ਕਹਿਣਾ ਵੀ ਮੇਰੇ ਮੁਤਾਬਕ ਪਿੰਡ ਕਰ ਲਓ, ਭਾਵੇਂ ਤੁਹਾਨੂੰ ਪਤਾ ਵੀ ਹੁਣੇ ਤਾਂ ਚਲੋ ਮਤਲਬ ਕੋਈ ਜਿਹੜੀ ਜਿੰਨੀ ਕੇ ਚਾਹਣਗੇ ਨਾ ਚੇਂਜ ਕਰਨੀ, ਉਨੀ ਕੀ ਇਹਨਾਂ ਦੇ ਹੱਥ ਆ ਗਈ ਹੈ ਗੱਲ, ਹਨਾ, ਉਨੀ ਕੁ ਕਰ ਸਕਣਗੇ। ਔਰ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ ਨਾਲ ਸ਼ੁਰੂ ਹੋ ਗਈਆਂ। ਜੀ।
ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਦੀ ਖਾਸ ਚਰਚਾ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਕੱਲ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।